ਪੁਲਿਸ ਪ੍ਰਸ਼ਾਸਨ ਸਵੇਰ ਦਾ ਜਦੋਜਹਿਦ ਕਰ ਰਿਹਾ ਸੀ ਕਿ ਸਰਵਣ ਸਿੰਘ ਪੰਧੇਰ ਨੂੰ ਜਾਂ ਉਹਨਾਂ ਦੇ ਕਿਸਾਨਾਂ ਨੂੰ ਰੇਲਵੇ ਟਰੈਕ ਤੇ ਨਾ ਪਹੁੰਚ ਦਿੱਤਾ ਜਾਵੇ, ਪਰ ਰੇਲਵੇ ਟਰੈਕ ਦੇ ਉੱਤੇ ਕਿਸਾਨ ਵੀ ਪਹੁੰਚ ਚੁੱਕੇ ਆ। ਸਰਵਣ ਸਿੰਘ ਪੰਧੇਰ ਵੀ ਪੁਲਿਸ ਦੀ ਲੁਕਾ ਛਿਪੀ ਹੁੰਦੀ ਹੁੰਦੀ ਤੋਂ ਬਚਦੇ ਹੋਏ ਇਸ ਟਾਈਮ ਦੇ ਉੱਤੇ ਫੜੋ ਫੜਾਈ ਤੋਂ ਉਹ ਰੇਲਵੇ ਟਰੈਕ ਤੇ ਪਹੁੰਚ ਚੁੱਕੇ।
ਲੜਾਈ ਕੇਂਦਰ ਸਰਕਾਰ ਨਾਲ, ਕਹਿੰਦੇ ਬਿਜਲੀ ਬੋਰਡ ਤੇ ਅਸੀਂ ਤੁਹਾਡੇ ਨਾਲ ਆ, ਪਤਾ ਨਹੀਂ ਸਾਨੂੰ ਕਿਉਂ ਕੁੱਟ ਰਹੀ ਸਰਕਾਰ।
ਪ੍ਰਸ਼ਾਸਨ ਕਹਿੰਦਾ ਕਿ ਤੁਹਾਨੂੰ ਲਾਗੇ ਨਹੀਂ ਆਉਣ ਦਿੱਤਾ ਜਾਊਗਾ, ਰੇਲਵੇ ਟਰੈਕ ਬੰਦ ਕਰਨ ਨਹੀਂ ਦਿੱਤਾ ਜਾਊਗਾ, ਪਰ ਤੁਸੀਂ ਰੇਲਵੇ ਟਰੈਕ ਬੰਦ ਕਰ ਚੁੱਕੇ ਹੋ।
ਇਹ ਤੇ ਹੁਣ ਲੋਕ ਸ਼ਕਤੀ ਆ, ਜੇ ਲੋਕ ਸ਼ਕਤੀ ਵੱਧ ਕੇ ਨਿਕਲ ਆਵੇ, ਹੁਣ ਅਸੀਂ ਵੱਧ ਤੋਂ ਵੱਧ ਕਹਿੰਦੇ ਕਿਸਾਨਾਂ ਨੂੰ ਆਓ ਤੇ ਆਪੇ ਰੇਲ ਟਰੈਕ ਜਾਮ ਹੋਰ ਵੀ ਇਦਾਂ ਇਸੇ ਤਰੀਕੇ ਨਾਲ ਸਾਡੇ ਫਿਰੋਜ਼ਪੁਰ 'ਚ ਵੀ ਰੇਲ ਟਰੈਕ ਜਾਮ ਹੋ ਗਏ ਆ।
ਕੇਂਦਰ ਸਰਕਾਰ ਦੇ ਵਿਰੋਧ ਸੀ ਕਿ ਪੰਜਾਬ ਸਰਕਾਰ ਦੇ ਵਿਰੋਧ ਕਰ ਰਹੇ ਹੋ?
ਟੋਟਲੀ ਪੰਜਾਬ ਕੇਂਦਰ ਸਰਕਾਰ ਦੇ ਵਿਰੋਧ ਸੀਗੀ, ਪੰਜਾਬ ਸਰਕਾਰ ਦੇ ਵਿਰੋਧ ਸੀ, ਇਹਨਾਂ ਮਤਾ ਨਹੀਂ ਪਾਇਆ। ਇਹ ਕਹਿੰਦੇ ਸਾਨੂੰ ਵੀ ਤੁਹਾਡੇ ਨਾਲ ਬਹਿ ਕੇ ਅਸੀਂ ਮਤਾ ਪਾ ਦਿੰਦੇ ਹਾਂ। ਪੰਜਾਬ ਦਾ ਸਾਰਾ ਕੁਝ ਹੀ ਵੇਚੀ ਜਾ ਰਹੇ ਨੇ, ਪਤਾ ਨਾ ਤੁਹਾਨੂੰ?
ਇਹ ਸਾਰਾ ਕੰਮ ਸ਼ਾਂਤਮਈ ਤਰੀਕੇ ਨਾਲ ਹੀ ਕਰਦੇ ਆ।
ਸਾਹਮਣੇ ਇੱਧਰ ਆ ਜਾਓ, ਇੱਧਰ। ਨਹੀਂ, ਸ਼ਾਂਤਮਈ ਦੱਸੋ ਕਿਸ ਤਰ੍ਹਾਂ ਕਰੀਏ, ਉਸ ਤਰ੍ਹਾਂ ਤਾਂ ਕੋਈ ਮੰਨਦਾ ਨਹੀਂ ਗੱਲ ਨੂੰ।
ਤੁਸੀਂ।
ਤੇ ਉਤਰੀ ਹੈ ਸਰਕਾਰ ਬਿਲਕੁਲ ਧੱਕੇਸ਼ਾਹੀ ਦੇ, ਕੋਈ ਇਹਨਾਂ ਵੱਲੋਂ ਕਸਰ ਨਹੀਂ ਛੱਡੀ ਜਾ ਰਹੀ। ਇਹ ਤਾਂ ਚਲੋ ਸਾਡੇ ਕਿਸਾਨਾਂ ਦੀ ਹਲੀਮੀ ਆ, ਆਪਾਂ ਬਿਲਕੁਲ ਪੀਸਫੁਲ ਢੰਗ ਨਾਲ ਜਾ ਰਹੇ ਹਾਂ, ਸਾਡੇ ਵੱਲੋਂ ਕੋਈ ਨਹੀਂ। ਹੁਣ ਜੋ ਕਰੇਗੀ ਧੱਕਾ ਸਰਕਾਰ ਹੀ ਕਰੇਗੀ।
ਇੱਕ ਬੰਨੇ ਪੰਜਾਬ ਸਰਕਾਰ ਕਹਿ ਰਹੀ ਬਈ ਕਿਸਾਨਾਂ ਦੇ ਨਾਲ ਆ, ਦੂਸਰੇ ਬੰਨੇ ਸਾਨੂੰ ਇੱਥੇ ਡਿਟੇਨ ਕੀਤਾ, ਸਾਨੂੰ ਸ਼ੰਭੂ ਤੋਂ ਵੀ ਚਾਰ ਸੌ ਵੀ ਨਾ ਕੋਈ ਸਰਕਾਰ ਵੇਖੀ ਅਜੇ ਤੱਕ ਜਿਹੜੀ ਗੱਲਬਾਤ ਕਰਨ ਵਾਸਤੇ ਚੁੱਕ ਕੇ ਲੈ ਜਾਂਦੀ ਹੈ। ਇਦਾਂ ਦੇ ਖਾੜਕੂ ਧਿਰਾਂ ਨੂੰ ਵੀ ਅਜੇ ਤੱਕ ਨਹੀਂ, ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ। ਤਾਂ ਅਸੀਂ ਬੈਠੇ ਹਾਂ, ਬਿਲਕੁਲ ਅਸੀਂ ਰਸਤਾ ਵੀ ਜਾਮ ਨਹੀਂ ਸੀ ਕੀਤਾ। ਅਸੀਂ ਦੋ ਬੰਨੇ ਰਸਤਾ ਛੱਡਿਆ ਸੀ ਲੋਕਾਂ ਲੰਘਣ ਵਾਸਤੇ, ਉਹ ਤੇ ਹਰਿਆਣਾ ਸਰਕਾਰ ਨੇ ਛੱਡਿਆ ਸੀ। ਉੱਥੇ ਕੀ ਹਾਈ ਕੋਰਟ ਦੀ ਗੱਲ ਮੰਨੀ ਗਈ ਆ? ਨਹੀਂ ਮੰਨੀ ਗਈ। ਹਾਈ ਕੋਰਟ ਨੇ ਆਖਿਆ ਵੀ ਰਸਤਾ ਖੋਲੋ, ਹਰਿਆਣਾ ਸਰਕਾਰ ਨੂੰ ਬੋਲਿਆ, ਪੰਜਾਬ ਸਰਕਾਰ ਨੂੰ ਬੋਲਿਆ, ਸਾਡੇ ਪੰਜਾਬ ਸਰਕਾਰ ਇਸ ਤਰ੍ਹਾਂ ਦੇ ਮੇਰੇ ਖਿਆਲ ਸ਼ਾ- ਅਹਿਮਦ ਸ਼ਾਹ ਅਬਦਾਲੀ ਆਇਆ, ਉਹਨੇ ਸਾਡੇ ਨਾਲ ਨਹੀਂ ਕੀਤਾ।
ਸਾਡੇ ਨਾਲ ਸਵੇਰ ਦਾ ਇੰਨਾ ਜਿਹੜਾ ਪੰਜਾਬ ਪੁਲਿਸ, ਪੁਲਿਸ ਨੇ ਤਸ਼ੱਦਦ ਢਾਇਆ ਵਾ, ਜਿੱਥੇ ਅਸੀਂ ਬੰਦੇ ਕ- ਚਾਰ ਇਕੱਠੇ ਕਰਦੇ ਆ, ਉੱਥੇ ਹੀ ਜਿਹੜੇ ਆ ਸਾਡੇ ਆਗੂ ਜਿਹੜੇ ਆ ਘਰਾਂ ਦੇ ਵਿੱਚ ਅੱਜ ਅ, ਰਾਤ ਬਾਰਾਂ ਵਜੇ ਤੋਂ ਜਿਹੜੇ ਆ ਡਿਟੇਨ ਕਰਕੇ ਰੱਖੇ ਆ। ਭਗਵੰਤ ਮਾਨ ਸਰਕਾਰ ਨੂੰ ਕਈ ਦਿਨਾਂ ਤੋਂ ਇਸ ਗੱਲ ਦੀ ਚੇਤਾਵਨੀ ਦੇ ਰਹੇ ਆ ਕਿ ਅਸੀਂ ਦੋ ਘੰਟੇ ਸੰਕੇਤਕ ਜਿਹੜਾ ਜਾਮ ਕਰਾਂਗੇ। ਅਗਰ ਨਹੀਂ ਭਗਵੰਤ ਮਾਨ ਸਰਕਾਰ ਜੇ ਪੰਜਾਬ ਦੇ ਲੋਕਾਂ ਵਾਸਤੇ ਕੋਈ ਸੁਹਿਰਦਤਾ ਵਿਖਾਉਂਦੀ ਆ ਤੇ ਉਹਨਾਂ ਨੂੰ ਚਾਹੀਦਾ ਜਿਹੜਾ ਕੇਂਦਰ ਨੇ ਖਰੜਾ ਭੇਜਿਆ ਸੀਗਾ ਉਹਦਾ ਜਿਹੜਾ ਕੋਈ ਉਹਨੂੰ ਕੇਂਦਰ ਨੂੰ ਦੋ ਟੁਕ ਜਵਾਬ ਦਿੰਦੇ।
ਦੇਵੀਦਾਸਪੁਰਾ ਫਾਟਕ ਬੰਦ ਕਰਨ ਦੀ ਗੱਲ ਕੀਤੀ ਸੀ ਅੱਜ, ਕੁਝ ਘੰਟੇ ਸੰਕੇਤਕ ਪ੍ਰੋਟੈਸਟ ਸੀ। ਸੰਕੇਤਕ ਪ੍ਰੋਟੈਸਟ ਤੋਂ ਪਹਿਲੋਂ ਹੀ ਇਸ ਟਾਈਮ ਦੇ ਉੱਤੇ ਦੇਵੀਦਾਸਪੁਰ ਫਾਟਕ ਨੂੰ ਘੇਰ ਲਿਆ ਗਿਆ ਵਾ। ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕਿਸੇ ਨੂੰ ਉੱਥੇ ਪਹੁੰਚ ਦੇਣਾ ਪਹੁੰਚਣ ਦੇਵਾਂਗੇ, ਪਰ ਕੁਝ ਦੂਰੀ ਦੇ ਉੱਤੇ ਕਿਸਾਨ ਆਗੂ ਵੀ ਇਕੱਠੇ ਹੋਏ ਆ, ਕਿਸਾਨ ਸਾਹਿਬਾਨ ਇਕੱਠੇ ਹੋਏ ਆ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਤਸਵੀਰ ਦਿਖਾ ਦਿਓ, ਕਿਉਂਕਿ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹਨਾਂ ਨੂੰ ਰੋਕਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ। ਕੁਝ ਕਿਲੋਮੀਟਰ ਦੀ ਦੂਰੀ ਤੇ ਇਸ ਟਾਈਮ ਦੇ ਉੱਤੇ ਇੱਕ ਪਿੰਡ ਦੇ ਵਿੱਚ ਆ ਤੇ ਉੱਥੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਇੱਧਰੋਂ ਬਾਬਾ ਸੋਹਣ ਸਿੰਘ ਭਗਨਾ ਜੂਨ ਸਾਡੀ ਪਿੰਡ ਨੂਰ ਨੂਰਪੁਰ ਪੱਧਰੀ ਕਲਵਾਲ ਪਰਾਲ ਆ ਰੋਕਿਆ ਜੀ ਸਾਨੂੰ ਮਜਬੂਰ, ਸਾਡੇ ਨਾਲ ਜ਼ਬਰਦਸਤੀ ਕਰ ਰਹੀ ਸਰਕਾਰ ਜੀ।
ਤੇ ਕਿਵੇਂ ਰੋਕਿਆ ਜਾ ਰਿਹਾ?
ਅਸੀਂ ਆਪਣੀਆਂ ਮੰਗਾਂ ਲੈ ਕੇ ਆਏ ਕਿ ਇਹਨੂੰ ਕੁਝ ਨਹੀਂ ਕਹਿਣ ਦੇ।
ਇਹ ਤਸਵੀਰਾਂ ਗੁਰਮੀਤ ਦਿਖਾਲ ਦਿਓ ਕਿ ਪੁਲਿਸ ਬਲ ਭਾਰੀ ਤਾਦਾਦ ਵਿੱਚ ਹੈਗਾ, ਪਰ ਫਿਰ ਵੀ ਕਿਸਾਨਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਜਿਹੜੀ ਦੇਵੀਦਾਸਪੁਰੇ ਫਾਟਕ ਰੋਕਣ ਦੀ ਗੱਲ ਕੀਤੀ ਸੀ, ਅੱਜ ਫਾਟਕ ਨੂੰ ਦੋ ਘੰਟੇ ਵਾਸਤੇ ਦੇਵੀਦਾਸਪੁਰ ਵਾਲਾ ਜਿਹੜਾ ਕਿ ਰੋਡ ਸੀ, ਉਹ ਰੇਲਵੇ ਫਾਟਕ ਸੀ, ਉਹਨੂੰ ਬੰਦ ਕਰਨਾ ਸੀ ਕਿਉਂਕਿ ਉਹ ਰੇਲਾਂ ਰੋਕੀਆਂ ਜਾਣੀਆਂ ਸੀ, ਪਰ ਕਿਸਾਨਾਂ ਨੂੰ ਰੋਕਿਆ ਗਿਆ ਤੇ
ਢੰਗ ਨਾਲ ਹੋਵੇ ਸਾਡਾ। ਅਸੀਂ ਜੋ ਪੰਜਾਬ ਸਰਕਾਰ ਵੀ ਹੁਣ ਇਹ ਸਪਸ਼ਟ ਹੋ ਗਿਆ ਵਾ ਵੀ ਸੈਂਟਰ ਨਾਲ ਰਲੀ ਪਈ ਆ। ਹੁਣ ਵੇਖੋ, ਅਸੀਂ ਪੀਸਫੁਲ ਢੰਗ ਨਾਲ ਜਾ ਰਹੇ ਆ ਆਪਣੇ ਦੇਵੀਦਾਸਪੁਰੇ ਰੇਲਵੇ ਟਰੈਕ ਦੇ ਉੱਤੇ ਰੋਕੇ ਜਾ ਰਹੇ ਤੇ ਅਸੀਂ ਪਿੱਛੋਂ ਵੀ
ਪ੍ਰਸ਼ਾਸਨ ਵੱਲੋਂ ਰੋਕਿਆ।
ਕਿਸਾਨਾਂ ਨੇ ਕੋਈ ਸ਼ੋਰ ਸ਼ਰਾਬਾ ਕੀਤਾ? ਪੀਸਫੁਲੀ ਲੰਘ ਕੇ ਆਏ ਨਾ। ਕਿਸੇ ਨੂੰ ਕੋਈ ਧੱਕਾ ਮੁੱਕੀ, ਕਿਸੇ ਨੂੰ ਕੋਈ ਕੀਤਾ ਧੱਕਾ ਦੇ ਸਾਡੇ ਨਾਲ ਕਰਦੇ ਆ। ਜਦੋਂ ਅਸੀਂ ਪਹਿਲਾਂ ਹੀ ਐਲਾਨ ਕੀਤਾ ਸੀ ਵੀ ਇਹ ਟਰੇਨਾਂ ਦੋ ਘੰਟੇ ਰੋਕਾਂਗੇ, ਦੋ ਘੰਟੇ ਅਸੀਂ ਕਿਹੜਾ ਸਾ- ਅਹ ਉੱਥੇ ਧਰਨਾ ਲਾਉਣ ਚੱਲੇ ਆ? ਦੋ ਘੰਟੇ ਜੇ ਬਹਿਣ ਚੱਲੇ ਆ।
ਸਾਨੂੰ ਉੱਥੋਂ ਪਿੱਛੋਂ ਵੀ ਮੋੜ ਰਹੇ ਸੀਗੇ ਕਿ ਤੁਸੀਂ ਇਸ ਰਸਤੇ ਜਾਓ, ਸਾਡਾ ਟਾਈਮ ਖਰਾਬ ਕਰ ਰਹੇ ਸੀਗੇ ਕਿ ਇਸ ਰਸਤੇ, ਕਿਉਂਕਿ ਸਾਨੂੰ ਪਤਾ ਸੀ ਸਾਡਾ ਇੱਕ ਵਜੇ ਦੀ ਕਾਲ ਆ ਸਾਡੀ।
ਗੱਡੀਆਂ ਸਾਡੀਆਂ ਨੇ ਗੱਡੀਆਂ ਨਾ ਕਿਉਂ ਗੱਡੀਆਂ
ਪਹਿਲੋਂ ਫੜਿਆ ਵੀ ਗਿਆ ਵਾ ਕੁਝ ਕਿਸਾਨ ਆਗੂਆਂ ਨੂੰ, ਦੱਸਿਆ ਜਾ ਰਿਹਾ ਸੀ ਜੋ ਮਤਲਬ ਕਿ ਮੀਡੀਆ ਦੇ ਵਿੱਚ ਆਈ ਖਬਰ।
ਕੀਤੇ ਆ।
ਚਲੋ ਪਹਿਲਾਂ ਵੀ ਸਵੇਰੇ ਇਹਨਾਂ ਗੁਰਦਾਸਪੁਰ ਏਰੀਏ ਦੇ ਵਿੱਚ ਵੀ ਕਾਫੀ ਇਹਨਾਂ ਨੂੰ ਡਿਟੇਨ ਕੀਤਾ ਵਾ, ਪੁਲਿਸ ਘੱਲੀ ਆ। ਸੋ ਕੁਛ ਹੁਣ ਵੀ ਇਸ ਵਕਤ ਵੀ ਸਾਨੂੰ ਡੱਕਿਆ ਜਾ ਰਿਹਾ। ਇਹ ਤੋਂ ਤਾਂ ਸਪਸ਼ਟ ਪਤਾ ਲੱਗਦਾ ਵੀ ਪੰਜਾਬ ਸਰਕਾਰ ਰਲੀ ਹੋਈ ਹੈ ਜੀ।
ਰੇਲਵੇ ਟਰੈਕ ਨੂੰ ਰੋਕਣ ਦੀ ਗੱਲ ਜਿਹੜੀ ਕਹੀ ਗਈ ਸੀ ਕਿਸਾਨ ਆਗੂਆਂ ਵੱਲੋਂ, ਅੱਜ ਉਹ ਤਕਰੀਬਨ ਇੱਕ ਵਜੇ ਦਾ ਟਾਈਮ ਆ, ਹੁਣ ਦੁਪਹਿਰ ਦਾ ਸਮਾਂ ਹੋ ਚੁੱਕਾ ਵਾ ਤੇ ਪੈਲੀਆਂ ਥਾਣੀ ਹੋ ਕੇ ਕਿਸਾਨ ਅੱਗੇ ਵਧਦੇ ਹੋਏ ਰੇਲਵੇ ਟਰੈਕ ਨੂੰ ਬੰਦ ਕਰਨ ਦੀ ਜਿਹੜੀ ਕਵਾਇਦ ਸੀ ਦੋ ਘੰਟੇ ਵਾਸਤੇ ਕਰਨੀ ਸੀ। ਇਹ ਕੁਝ ਦੂਰੀ ਦੇ ਉੱਤੇ ਰੋਕਿਆ ਗਿਆ ਸੀ ਇਹਨਾਂ ਨੂੰ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਟਾਰੀ ਲਾਗੋਂ।
ਰੋਕਿਆ ਜਾ ਰਿਹਾ ਫਿਰ ਤੁਹਾਨੂੰ ਇੱਥੇ, ਤੇ ਕਾਹਦੇ ਵਾਸਤੇ ਪਹੁੰਚੇ ਹੋ ਤੁਸੀਂ ਇੱਥੇ?
ਆਹ ਅਸੀਂ ਆਪਣੀ ਆਵਾਜ਼ ਉਠਾਉਣ ਵਾਸਤੇ।
ਕੀ ਕਹਿਣਾ ਚਾਹੁੰਦੇ, ਕਿਹੜੀ ਆਵਾਜ਼ ਸੀ ਤੁਹਾਡੀ ਜਿਹੜੀ ਸੁਣੀ ਨਹੀਂ ਜਾ ਰਹੀ ਸਰਕਾਰ ਵੱਲੋਂ?
ਕੋਈ ਮੰਗਾਂ ਨਹੀਂ ਮੰਨਦੇ, ਨਹੀਂ ਮੰਨਦੇ।
ਸਰਕਾਰ ਮੰਗਾਂ ਨਹੀਂ ਮੰਨਦੀ। ਬਾਬਾ ਜੀ ਕਹਿੰਦੇ ਕਿ ਸਰਕਾਰ ਮੰਗਾਂ ਨਹੀਂ ਮੰਨਦੀ। ਮੈਂ ਗੁਰਮੀਤ ਨੂੰ ਕਹੂੰਗਾ ਅਗਲੀ ਤਸਵੀਰ ਦਿਖਾ ਦਿਓ। ਇਸ ਟਾਈਮ ਦੇ ਉੱਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ ਤੇ ਦੇਵੀਦਾਸਪੁਰਾ ਜਿਹੜਾ ਟਰੈਕ ਆ ਦੋ ਘੰਟੇ ਬੰਦ ਕਰਨ ਦੀ ਗੱਲ ਕਹੀ ਸੀ ਤੇ ਉਹਦੇ ਬਿਲਕੁਲ ਨੇੜੇ ਦੀਆਂ ਤਸਵੀਰਾਂ ਵਾਏ। ਕੁਝ ਕਿਲੋਮੀਟਰ ਦੀ ਆਪਾਂ ਪਿੱਛੇ ਆਏ ਸੀ, ਕੁਝ ਕਿਲੋਮੀਟਰ ਦੂਰੀ ਦੇ ਉੱਤੇ ਆ ਹੁਣ, ਪਰ ਉਧਰਲੇ ਪਾਸੇ ਨੂੰ ਵਧਿਆ ਜਾ ਰਿਹਾ ਵਾ। ਦੋ ਘੰਟੇ ਦਾ ਸੰਕੇਤਕ ਪ੍ਰੋਟੈਸਟ ਸੀ ਜਿਹੜਾ ਕਿ ਇੱਕ ਆਵਾਜ਼ ਬਣਨੀ ਸੀ, ਜਿਨ੍ਹਾਂ ਕਿ ਜੋ ਮੰਗਾਂ ਸੀ ਕਿਸਾਨਾਂ ਦੀਆਂ, ਖਾਸ ਕਰਕੇ ਬਾਬਾ ਜੀ ਕਹਿ ਰਹੇ ਸੀ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾ ਰਹੀਆਂ, ਤਾਂ ਕਰਕੇ ਅਸੀਂ ਪ੍ਰੋਟੈਸਟ ਕਰਨ ਵਾਸਤੇ ਆਏ ਸੀ। ਵੀਰ ਜੀ, ਕਿਹੜੀ ਜਗ੍ਹਾ ਤੁਸੀਂ ਕਿੱਥੋਂ ਆਏ ਜੀ?
ਅਸੀਂ ਅਟਾਰੀ ਤੋਂ ਆਏ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਰੋਕਿਆ ਜਾ ਰਿਹਾ ਤੁਹਾਨੂੰ?
ਪਿਆਰ ਨਾਲ ਜਾਣ ਦਿਓ, ਨਾ ਰੋਕੋ। ਜਿੱਦਾਂ ਸਾਡਾ ਟਾਈਮ ਹੈ ਦੋ ਘੰਟੇ, ਅਸੀਂ ਕਰਕੇ ਆਪਣੇ ਘਰਾਂ ਨੂੰ ਆ ਫਿਰ ਚੱਲ ਜਾਣਾ। ਪਟਾਸਾ ਦੋ ਘੰਟੇ ਦਾ, ਉਹ ਹੀ ਸਾਨੂੰ ਰਸਤੇ 'ਚ ਰੋਕਣ ਡਏ।
ਬਸ ਇਹੋ ਹੀ ਆ, ਹੋਰ ਗੱਲ ਕੁਛ ਨਹੀਂ।
ਅਮਿਤ, ਅਗਲੀ ਤਸਵੀਰ ਦਿਖਾ ਦਿਓ।
ਧੱਕਾ ਕਰਨ ਦੀ, ਧੱਕਾ ਕਰਨ।
ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਆ, ਪਹਿਲੋਂ ਵੀ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਵਾ। ਕੀ ਦੇਵੀ ਦਾਸਪੁਰੇ ਪਹੁੰਚਿਆ ਜਾਊਗਾ ਇਹਨਾਂ ਵੱਲੋਂ? ਜਿਹੜੇ ਕਿਸਾਨ ਪਹੁੰਚੇ ਇੱਥੇ, ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਵਾ। ਅਗਲੇ ਪਾਸੇ ਕਿਸਾਨ ਆ,
ਨਹੀਂ, ਇਹ ਗੱਲ ਨਾਲ ਉਤਰਾਂ ਤੁਸੀਂ ਸਹਿਮਤ ਹੋ ਨਾ ਵੀ ਸਾਡਾ ਸਾਡਾ ਪੰਜਾਬ ਦਾ ਸਾਰਾ ਕੁਝ ਹੀ ਵੇਚੀ ਜਾ ਰਹੇ ਤੇ ਪਤਾ ਨਾ ਤੁਹਾਨੂੰ?
ਅਸੀਂ ਸਾਰਾ ਕੰਮ ਸ਼ਾਂਤਮਈ ਤਰੀਕੇ ਨਾਲ ਹੀ ਕਰਦੇ ਹਾਂ।
ਸਾਹਮਣੇ ਇੱਧਰ ਆ ਜਾਓ, ਇੱਧਰ। ਨਹੀਂ, ਸ਼ਾਂਤਮਈ ਦੱਸੋ ਕਿਸ ਤਰ੍ਹਾਂ ਕਰੀਏ? ਉਸ ਤਰ੍ਹਾਂ ਤੇ ਕੋਈ ਮੰਨਦਾ ਨਹੀਂ ਗੱਲ ਨੂੰ।
ਤੁਸੀਂ
ਭਾਈ ਕੈਮਰਾ ਇੱਧਰ ਲੈ ਆਓ। ਠੀਕ ਹੈ ਨਾ?
ਬਾਕੀ ਜਿਹੜੇ ਲਾਈਨ ਤੇ ਬਹਿਣਾ, ਇਹ ਕਾਨੂੰਨ ਦੇ ਖਿਲਾਫ ਹੈਗਾ, ਤੁਸੀਂ ਮੰਨਦੇ ਹੋ ਨਾ?
ਹਾਂਜੀ ਹਾਂਜੀ।
ਤੁਸੀਂ ਵੀ ਇਹਨਾਂ ਟ੍ਰੇਨਾਂ 'ਚ ਜਾਂਦੇ ਹੋ, ਤੁਹਾਡੇ ਬੱਚੇ ਵੀ ਇਹਨਾਂ ਟ੍ਰੇਨਾਂ 'ਚ ਜਾਂਦੇ ਆ, ਔਰ ਕਿੰਨੀ ਦੁਨੀਆ ਕਿੰਨੀ ਦੁਨੀਆ ਪਰੇਸ਼ਾਨ ਹੋਏਗੀ ਦੇਖੋ।
ਪਰ ਸਰ ਸਾਡੇ ਕੋਲ ਹੱਲ ਕੀ ਹੈ? ਸਾਨੂੰ ਹੱਲ ਹੱਲ ਦੱਸ ਦਿਓ। ਨਹੀਂ ਠੀਕ ਹੈ, ਸਾਨੂੰ ਹੱਲ ਦੱਸ ਦਿਓ, ਅਸੀਂ ਉਹ ਕੰਮ ਕਰ ਲੈਂਦੇ ਹਾਂ।
ਮਤਲਬ ਇੱਕ ਮਿੰਟ ਭਾਜੀ।
ਸਾਡੀ ਸਾਡੀ ਉਹਨਾਂ ਨੂੰ ਸਰ, ਸਾਡੀ ਗੱਲ ਮੰਨਣ, ਸਾਡੀ ਗੱਲ ਸੁਣਨ, ਸਾਡੀ ਗੱਲ ਮੰਨਣਾ, ਸਾਡੀ ਗੱਲ
ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਨ ਰਹੇ ਆ, ਪ੍ਰਸ਼ਾਸਨ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਆ ਕਿ ਲੋਕ ਖੱਜਲ ਹੁੰਦੇ ਆ, ਲੋਕ ਖਵਾਰ ਹੁੰਦੇ ਆ। ਵਾਰ-ਵਾਰ ਇਹ ਗੱਲ ਕੀਤੀ ਜਾ ਰਹੀ ਆ, ਪਰ ਕਿਸਾਨ ਜਿਹੜੇ ਆ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਇਸ ਟਾਈਮ ਨਾਅਰੇਬਾਜ਼ੀ ਸਟਾਰਟ ਹੋ ਚੱਲੀ ਹੈ। ਇਸ ਟਾਈਮ
ਧੱਕੇਸ਼ਾਹੀ ਤੇ ਉਤਰੀ ਹੈ ਸਰਕਾਰ, ਬਿਲਕੁਲ ਧੱਕੇਸ਼ਾਹੀ ਤੇ ਕੋਈ ਇਹਨਾਂ ਵੱਲੋਂ ਕਸਰ ਨਹੀਂ ਛੱਡੀ ਜਾ ਰਹੀ। ਇਹ ਤਾਂ ਚਲੋ ਸਾਡੇ ਕਿਸਾਨਾਂ ਦੀ ਹਲੀਮੀ ਆ, ਆਪਾਂ ਬਿਲਕੁਲ ਪੀਸਫੁਲ ਢੰਗ ਨਾਲ ਜਾ ਰਹੇ ਹਾਂ, ਸਾਡੇ ਵੱਲੋਂ ਕੋਈ ਨਹੀਂ। ਹੁਣ ਜੋ ਕਰੇਗੀ ਧੱਕਾ ਸਰਕਾਰ ਹੀ ਕਰੇਗੀ।
ਸਰਕਾਰ ਕਰ ਰਹੀ ਹੈ, ਅਸੀਂ ਥੋੜੀ ਧੱਕਾ ਕਰ ਰਹੇ ਹਾਂ। ਧੱਕਾ ਤੇ ਸਰਕਾਰ ਹੀ ਕਰਨ ਡਈ ਹੈ ਨਾ ਸਾਡੇ ਨਾਲ। ਕਿਉਂ ਸਾਨੂੰ
ਕੀ ਗੱਲਬਾਤ ਹੋਈ ਸੀ ਪ੍ਰਸ਼ਾਸਨ ਹੁਣ ਤੁਹਾਡੀ?
ਪ੍ਰਸ਼ਾਸਨ ਨੇ ਹੀ ਸਾਨੂੰ ਪ੍ਰਸ਼ਾਸਨ ਰੋਕ ਰਿਹਾ ਵਾ ਟਰੈਕ ਤੇ ਬਹਿਣ ਤੋਂ। ਇਹਨਾਂ ਨੂੰ ਰੋਕਣਾ ਨਹੀਂ ਨਾ ਚਾਹੀਦਾ ਵੀ ਸਾਡੀ ਜਾਂ ਇਹ ਗੱਲ ਬਣਾ ਲੈਣ, ਜੇ ਕਹਿੰਦੇ ਆ ਵੀ ਮਤਲਬ ਅਸੀਂ ਸਾਡੀ ਮੰਗ ਮੰਨ ਲੈਣ, ਠੀਕ ਹੈ ਨਾ? ਸਾਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ। ਸਾਡਾ ਸਾਰਾ ਕੁਝ ਇਹ ਵੇਚੀ ਜਾ ਰਹੇ ਆ, ਠੀਕ ਹੈ ਨਾ? ਬਿਜਲੀ ਬੋਰਡ ਸਾਡਾ ਵੇਚਤਾ ਇਹਨਾਂ ਨੇ, ਸਕੂਲ ਸਾਡੇ ਵੇਚ ਦਿੱਤੇ। ਕੀ ਕੋਈ ਹੈਗਾ ਸਾਡੇ ਕੋਲ? ਪੰਜਾਬ ਦੇ ਕੋਲ ਕੀ ਹੈਗਾ ਵਾ?
ਇਸ ਵੀਰ ਚੱਲਣ ਫੇਰ ਤੋਂ ਅਸਮਰਥ ਆ, ਪਰ ਫਿਰ ਵੀ ਅੱਗੇ ਵਧਦਾ ਹੋਇਆ ਵਾ। ਇਸ ਤੁਸੀਂ ਵੇਖ ਸਕਦੇ ਹੋ ਵੀ
ਕੇ ਆ ਰਿਹਾ ਉੱਥੋਂ ਬੈਰੀਕੇਡ ਤੋਂ ਤੁਰ ਕੇ ਆ ਰਿਹਾ ਨਾਲ, ਸਾਡੇ ਨਾਲੋਂ ਸਗੋਂ ਤੇਜ਼ ਤੁਰ ਰਿਹਾ ਹੈ। ਹਾਂ,
ਜਾਂਦਾ ਸਾਨੂੰ ਅੱਗੇ ਜਾਂਦਾ ਕੀ ਕਰਾਂ, ਅਸੀਂ ਜਾ ਕੇ ਰਹਾਂਗੇ।
ਵੀਰ ਚੱਲਣ ਫਿਰਨ ਤੋਂ ਅਸਮਰਥ ਆ। ਵੀਰ ਨੇ ਦੱਸਿਆ ਕਿ ਫਿਰ ਵੀ ਸਾਡੇ ਤੋਂ ਵੱਧ ਚੱਲ ਕੇ ਤੁਸੀਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ ਕਿ ਫਿਰ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਵਾ।
ਪੈਲੀ ਵੀ ਹੋਣਾ ਆਪਾਂ, ਪੈਲੀ ਵੀ ਹੋਣਾ ਆਪਾਂ, ਸੜਕ ਤੇ ਰੋਕਾਂਗੇ, ਪੈਲੀ ਵੀ ਹੋਣਾ ਇਹ।
ਬੋਲਣ ਤੋਂ ਵੀ ਥੋੜੀ ਮੁਸ਼ਕਲ ਆਉਂਦੀ ਆ, ਪਰ ਬਾਰ-ਬਾਰ ਉਹ ਕਹਿ ਰਿਹਾ ਕਿ ਸਾਨੂੰ ਅੱਗੇ ਵਧਣ ਦਿਓ।
ਅੱਗੇ ਜਾਂਦਾ ਜਾਂ ਸਾਡਾ ਕਸੂਰ ਕੀ ਆ? ਸਾਨੂੰ ਜਾ ਕੇ ਜਾਂਦਾ ਅਸੀਂ ਭੈਣੋ।
ਸਾਰੇ ਭਲਾ ਕਹਿੰਦੇ ਆ।
ਗੰਦੀ ਸਰਕਾਰ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ, ਕਿੱਥੋਂ ਵੀਰ ਆਏ?
ਅਸੀਂ ਅਟਾਰੀ ਬਾਗਾ ਬਾਰਡਰ ਤੇ ਲੱਗੋਂ ਆਏ ਹਾਂ।
ਇਹ ਕਿਸਾਨ ਆਗੂ ਆ।
ਇਹ ਹੈਗੀ ਆ ਭ- ਭਗਣਾ ਜ਼ੋਨ ਜੀ। ਹਾਂ, ਪਿੱਛੇ ਬਹੁਤ ਆ ਰਹੇ ਆ ਜੀ, ਪਿੱਛੇ ਆ ਰਹੇ ਆ, ਬਹੁਤ ਆ ਰਹੀਆਂ ਗੱਡੀਆਂ।
ਹੋਰ ਵੀ ਪਿੱਛੇ ਆ ਰਹੇ ਕਿਸਾਨ?
ਰੋਕਿਆ ਜਾ, ਪਿੱਛੇ ਰੋਕਿਆ ਜਾ ਰਿਹਾ ਵਾ, ਬਾਹਰ ਥਾਂ ਥਾਂ ਤੇ ਰੋਕਿਆ ਜਾ ਹਾਂ, ਪਹਿਲਾਂ ਜਿਹੜੇ ਆਏ ਉਹ ਅਰੈਸਟ ਕੀਤੇ ਇਹਨਾਂ ਨੇ।
ਅਰੈਸਟ ਵੀ ਹੋਈ ਆ ਕੁਝ ਬੰਦਿਆਂ ਦੀ?
ਹਾਂ, ਹੁਣ ਨੈਟਵਰਕ ਦਾ ਇਸ਼ੂ ਕਰਤਾ, ਨੈਟਵਰਕ ਵੀ ਬਹੁਤ ਘਟਾਤਾ ਇੱਥੇ।
ਹਾਂਜੀ, ਅਸੀਂ ਆਏ ਹਾਂ ਜੀ ਪਿੰਡ ਪਿੰਡ ਪੰਧੇਰ ਕਲਾਂ ਤੇ ਜੂਨ ਸਾਡੀ ਹੈਗੀ ਆ ਮੀਠਾ। ਮੁਖਤਾਰ ਸਿੰਘ ਸਾਡਾ ਹੈਗਾ ਵਾ ਆਗੂ ਤੇ ਸਰਵਣ ਸਿੰਘ ਪੰਧੇਰ ਉਹ ਸਾਡਾ ਪਿੰਡ ਦਾ ਵਾ ਤੇ ਉਹ ਸਾਰੇ ਮਤਲਬ ਪੰਜਾਬ ਦਾ ਆਗੂ ਆ। ਅਸੀਂ ਉੱਥੋਂ ਆਏ ਆ, ਸਾਨੂੰ ਪਿੱਛੇ ਹੀ ਦੋ ਥਾਈਂ ਰੋਕਿਆ ਗਿਆ, ਉੱਥੋਂ ਵੀ ਅਸੀਂ ਸਿੱਧੇ ਨਿਕਲ ਕੇ ਆਏ ਆ। ਹੁਣ ਇੱਥੇ ਆ ਜਿਹੜਾ ਵਾ ਡੀਸੀ ਸਾਹਿਬ, ਇਹ ਜ਼ਿਆਦਾ ਜ਼ੋਰ ਕਰੀ ਜਾਂਦਾ ਵਾ, ਆਖਰ ਫੇਰ ਅੱਗੇ ਅੱਗੇ ਪਹੁੰਚਾ ਜਾਂਦਾ ਵਾ। ਪਰ ਅਸੀਂ ਰੇਲ ਤੇ ਜਾਣਾ ਵਾ, ਜਿਸ ਤਰ੍ਹਾਂ ਮਰਜ਼ੀ ਜਾਈਏ ਇੱਥੇ,
ਸੜਕ ਥਾਣੀ ਨਾ ਜਾਣ ਦੇਣ ਕਿ ਅਸੀਂ ਪੈਲੀਆਂ ਵਿੱਚੋਂ ਨਹੀਂ ਚੱਲ ਜਾਣਾ, ਪੈਲੀਆਂ ਥੋੜੀ ਰੋਕ ਸਕਦੇ ਤੁਹਾਨੂੰ।
ਚਾਹੇ ਚਾਹੇ ਸਾਨੂੰ ਡਾਂਗ ਲਾਉਣ ਤੇ ਚਾਹੇ ਸਾਨੂੰ ਗ੍ਰਿਫਤਾਰ ਕਰ ਲੈਣ, ਅਸੀਂ ਜਾਣਾ ਜ਼ਰੂਰ ਆ।
ਰੇਲਵੇ ਟਰੈਕ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਆ। ਪੁਲਿਸ ਪ੍ਰਸ਼ਾਸਨ ਅਗਲੇ ਪਾਸੇ ਇਸ ਟਾਈਮ ਦੇ ਉੱਤੇ ਭਾਰੀ ਤਾਦਾਦ ਦੇ ਵਿੱਚ ਆ। ਕੋਸ਼ਿਸ਼ ਕੀਤੀ ਗਈ ਸੀ ਗੱਲਬਾਤ ਕਰਨ ਦੀ, ਰੋਕਣ ਦੀ। ਅਗਲੇ ਪਾਸੇ ਲੇਡੀਜ਼ ਪੁਲਿਸ ਵੀ ਆ ਚੁੱਕੀ ਆ ਤੇ ਚਾਰ ਚੁਫੇਰੇ ਦੀ ਤਸਵੀਰ ਦੂਰ ਤੱਕ, ਜਾਂ ਕਿ ਰੇਲਵੇ ਟਰੈਕ ਦੇ ਉੱਤੇ ਦੂਰ ਤੱਕ ਪ੍ਰਸ਼ਾਸਨ ਲੱਗਾ ਹੋਇਆ ਵਾ। ਇਸ ਟਾਈਮ ਗੱਲਬਾਤ ਵੀ ਹੋਊਗੀ ਕੀ ਰੋਕਿਆ ਜਾਂਦਾ ਵਾ। ਹਾਂ, ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਂਗੇ ਅਸੀਂ। ਲੇਡੀਜ਼ ਪੁਲਿਸ ਜਿਹੜੀ ਆ ਅਗਲੇ ਪਾਸੇ ਲਾ ਦਿੱਤੀ ਗਈ ਆ। ਤੁਸੀਂ ਅਗਲੇ ਪਾਸੇ ਰੋਕਣ ਦੀ ਕੋਸ਼ਿਸ਼ ਆ ਤੇ ਉਧਰੋਂ ਜਿਹੜੇ ਬਜ਼ੁਰਗ ਬਾਬੇ ਆ ਉਹ ਜ਼ਮੀਨ ਥਾਣੀ ਪੈਲੀਆਂ ਦੇ ਵਿੱਚ ਦੀ ਪੈਲੀਆਂ ਦੇ ਵਿੱਚ ਦੀ ਆਉਣਾ ਚਾਲੂ ਹੋ ਚੁੱਕੇ ਆ। ਸਾਈਡ ਤੋਂ ਆਉਣ ਦੀ ਕਵਾਇਦ ਫਿਰ ਵੀ ਕੋਸ਼ਿਸ਼ ਕਰ ਰਹੇ ਆ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕੀ ਅਗਲੇ ਪਾਸੇ ਵਧਣ ਦਿੱਤਾ ਜਾਊਗਾ, ਇਹ ਦੇਖਣਾ ਬਣਦਾ ਵਾ ਇੱਥੇ ਕਿ ਇੱਥੇ ਕੀ ਅਗਲੇ ਪਾਸੇ ਵਧਣ ਦਿੱਤਾ ਜਾਊਗਾ। ਕਿ ਪਿਛਲੀ ਤਸਵੀਰ ਦਿਖਾ ਦਿਓ ਗੁਰਮੀਤ, ਮੈਂ ਕਹੂੰਗਾ ਕਿ ਰੇਲਵੇ ਟਰੈਕ ਕੁਝ ਕਦਮ ਦੀ ਦੂਰੀ ਤੇ ਹੈ ਇੱਥੇ। ਇਹ ਰੇਲਵੇ ਟਰੈਕ ਕੁਝ ਕਦਮਾਂ ਦੀ ਦੂਰੀ ਦੇ ਉੱਤੇ ਆ। ਬੈਕ ਸਾਈਡ ਤੋਂ ਇੱਕ ਤਸਵੀਰ ਦਿਖਾ ਦਿਓ। ਡਬਲ ਲੇਅਰ ਦੀ ਇੱਥੇ ਵੀ ਬੈਰੀਕੇਡਿੰਗ ਹੈ। ਇਧਰਲੇ ਪਾਸੇ ਲੇਡੀਜ਼ ਪੁਲਿਸ ਆ, ਪਿੱਛੇ ਜੈਂਟਸ ਪੁਲਿਸ ਆ ਤੇ ਚਾਰ ਫਿਰ ਰੇਲਵੇ ਟਰੈਕ ਦੇ ਦੂਰ ਤੱਕ ਪੁਲਿਸ ਪ੍ਰਸ਼ਾਸਨ ਲਗਾ ਦਿੱਤਾ ਗਿਆ ਵਾ। ਦੂਰ ਤੱਕ ਪੁਲਿਸ ਪ੍ਰਸ਼ਾਸਨ ਲਗਾ ਦਿੱਤਾ ਗਿਆ। ਇੱਧਰੋਂ ਵੀ ਖੇਤਾਂ ਵਾਲੇ ਪਾਸਿਓਂ ਵੀ ਕੁਝ ਕਿਸਾਨ ਇਧਰਲੇ ਪਾਸੇ ਥਾਣੀ ਹੋ ਕੇ ਜਾ ਰਹੇ ਆ, ਕੁਝ ਪੁਲਿਸ ਵਾਲੇ ਜਿਹੜੇ ਪੁਲਿਸ ਕਰਮੀ ਆ ਉਹ ਬੈਕ ਤੇ ਉਹਨਾਂ ਦੇ ਜਾ ਰਹੇ ਆ। ਸ਼ਾਇਦ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੂਰ ਤੱਕ ਇਸ ਟਾਈਮ ਦੇ ਉੱਤੇ ਭਾਰੀ ਪੁਲਿਸ ਬਲ ਤਾਇਨਾਤ ਆ। ਜੇ ਆਪਾਂ ਚਾਰ ਛੇ ਤਸਵੀਰਾਂ ਦਿਖਾ ਦਈਏ, ਦੇਵੀ ਦਾਸਪੁਰਾ ਇਹ ਟਰੈਕ ਆ, ਇਹ ਰੇਲਵੇ ਟਰੈਕ ਦੀ ਤਸਵੀਰ ਆ। ਤੇ ਗੁਰਮੀਤ ਇਧਰੋਂ ਇੱਕ ਤਸਵੀਰ ਦਿਖਾ ਦਿਓ ਦੋਵੇਂ ਪਾਸੇ ਦੀ। ਇਹ ਦੋ ਜਗ੍ਹਾ ਬੈਰੀਕੇਟਿੰਗ ਕੀਤੀ ਗਈ ਆ। ਇੱਥੇ ਇੱਕ ਲੇਅਰ ਬੈਰੀਕੇਟਿੰਗ ਇਹ ਆ, ਇੱਕ ਅਗਲੇ ਪਾਸੇ ਲੇਡੀਜ਼ ਪੁਲਿਸ ਆ।
ਉਧਰਲੇ ਪਾਸੇ ਪਿੱਛੇ ਗੱਲਬਾਤ ਹੋ ਰਹੀ ਆ ਪੁਲਿਸ ਪ੍ਰਸ਼ਾਸਨ ਦੀ ਤੇ ਕਿਸਾਨਾਂ ਦੇ ਵਿਚਕਾਰ, ਤੇ ਇਧਰਲੇ ਪਾਸੇ ਅੱਗੇ ਵਧਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ। ਪੈਲੀਆਂ ਥਾਣੀ ਅਗਲੇ ਪਾਸੇ ਵੀ ਵਧ ਰਹੇ ਆ। ਵੇਖਦੇ ਆ ਕਿ ਇੱਥੇ ਪੁਲਿਸ ਪ੍ਰਸ਼ਾਸਨ ਆਪਣਾ ਬਲ ਦਾ ਉਪਯੋਗ ਕਰਦਾ ਕਿ ਜਾਂ ਸ਼ਾਂਤਮਈ ਰੋਕਿਆ ਜਾਂਦਾ, ਇਹਨਾਂ ਨੂੰ ਸ਼ਾਂਤਮਈ ਰੋਕਿਆ ਜਾਂਦਾ ਕਿ ਅੱਗੇ ਵਧਣ ਦੀ ਕਵਾਇਦ ਜਿਹੜੀ ਆ ਉਹ ਕੁਝ ਹੁੰਦੀ ਆ। ਕਿ ਜੇ ਆਪਾਂ ਕਿਸਾਨਾਂ ਦੀ ਗੱਲ ਕਰਦੇ ਆ, ਕੋਈ ਅੱਗੇ ਵਧਣ ਦੀ ਕਵਾਇਦ ਬਣਦੀ ਉਹਨਾਂ ਦੀ। ਇਹ ਹੁਣ ਇਹ ਤਸਵੀਰਾਂ ਤੁਹਾਨੂੰ ਦਿਖਾਉਣੇ ਅਸੀਂ ਇਸ ਟਾਈਮ ਦੇ ਉੱਤੇ ਦੇਵੀ ਦਾਸਪੁਰਾ ਰੇਲਵੇ ਟਰੈਕ ਆ, ਜਿੱਥੋਂ ਦੀਆਂ ਤਸਵੀਰਾਂ ਵਾ ਸਾਂਝੀਆਂ ਕਰ ਰਹੇ ਹਾਂ।
ਸਾਡੀ ਕੋਈ ਲੜਾਈ ਨਹੀਂ ਹੈਗੀ। ਸਾਡੀ ਵੇਖੋ, ਸਾਡੀ ਮੰਗ ਤੇ ਇਹੋ ਹੀ ਆ ਵੀ ਸਾਨੂੰ
ਇਸ ਕਰਕੇ ਹੁਣ ਡਿਪਟੀ ਸਾਹਿਬ ਵੀ ਖੜ ਕੇ ਗਾੜੀ ਰਾਹ ਜਾ ਕੇ ਆਪਾਂ ਨੂੰ ਨਹੀਂ ਲੰਘਣ ਦਿੱਤਾ ਜਾ ਰਿਹਾ। ਤੇ ਇਹ ਜਿਹੜਾ ਪੰਜਾਬ ਸਰਕਾਰ ਦੀ ਜਿਹੜੀ ਤਸਵੀਰ ਆ, ਇੱਥੋਂ ਪੂਰੀ ਸਪਸ਼ਟ ਹੁੰਦੀ ਆ ਵੀ ਜਿਹੜੀ ਰਲ ਮਿਲ ਕੇ ਜਿਹੜਾ ਸਾਨੂੰ ਰੋਕਿਆ ਜਾ ਰਿਹਾ। ਨਹੀਂ ਤੇ ਅੱਗੇ ਵੀ ਚਲੋ ਅਸੀਂ ਤੇ ਕਹਿੰਦੇ ਆ ਵੀ ਆਪ ਸਾਨੂੰ ਪੀਸਫੁਲ ਢੰਗ ਨਾਲ ਸਾਡਾ ਮੁਜ਼ਾਹਰਾ ਕਰਨ ਦੇ ਤਾਂ ਜਿਹੜਾ ਬਿਜਲੀ ਦਾ ਨਿੱਜੀਕਰਨ ਕਰਨ ਜਾ ਰਹੀ ਹੈ ਸਰਕਾਰ, ਉਹਦੇ ਵਰਖਲੇ ਇਹਨਾਂ ਨੂੰ ਮੈਂ ਤੇ ਇਹਨਾਂ ਨੂੰ ਭਰਾਵਾਂ ਨੂੰ ਕਹਿੰਦਾ ਵੀ ਨਾਲ ਬਹਿਣ ਸਾਡੇ, ਜਿਹੜੇ ਜਿਹੜੀ ਸਰਕਾਰ ਤੱਕ ਆਵਾਜ਼ ਜਾਵੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਨੂੰ ਪੀਸਫੁਲ ਢੰਗ ਨਾਲ ਉੱਥੇ।
ਪਰ ਪੁਲਿਸ ਦਾ ਤਰਕ ਹੈ ਕਿ ਲੋਕ ਪਰੇਸ਼ਾਨ ਹੁੰਦੇ ਆ ਜਿਨ੍ਹਾਂ ਨੇ ਸਫ਼ਰ ਕਰਨਾ, ਕਿਸੇ ਦੇ ਕੋਈ ਪੇਪਰ ਆ, ਕਿਸੇ ਦੇ ਕੋਈ ਰਿਸ਼ਤੇਦਾਰ ਦੀ ਕੋਈ ਮੌਤ ਹੋਈ ਆ, ਵਿਆਹ ਸ਼ਾਦੀਆਂ ਨੇ।
ਪੁਲਿਸ ਦਾ ਤਰਕ ਇਹ ਜੋ ਇਹ ਬੋਲੀ ਆ ਸਰਕਾਰ ਵਾਲੀ, ਲੋਕ ਸਾਡੇ ਨਾਲ ਆ, ਜਨਤਾ ਸਾਡੇ ਨਾਲ ਆ, ਇਹ ਵੀ ਲੋਕ ਆ, ਇਹ ਲੋਕ ਸਾਡੇ ਨਾਲ ਆ, ਲੋਕ ਖੜੇ ਹੋਏ ਆ।
ਇਹ ਵੀ ਤਾਂ ਲੋਕ ਹੀ ਨੇ ਜਿਹੜੇ ਆ, ਵੀ ਤਾਂ ਲੋਕ ਨੇ ਨਾ ਜਿਹੜੇ ਖਰਾਬ ਹੋ ਰਹੇ ਆ।
ਲੋਕ ਛੁੱਟੀਆਂ ਕਰਕੇ ਜਿਹੜੇ ਟਰੈਵਲ ਕਰਦੇ ਸੀ ਰੇਲ ਗਾੜੀ ਦੇ ਉੱਤੇ, ਉਹ ਵੀ ਸਾਡੇ ਨਾਲ ਆਏ ਨੇ। ਉਹ ਐਸੀ ਗੱਲ ਨਹੀਂ ਵੀ ਲੋਕ ਸਾਡੇ ਨਾਲ ਨਹੀਂ, ਇਹ ਸਿਰਫ ਇੱਕ ਸਰਕਾਰ ਦੀ ਬੋਲੀ ਆ। ਮੈਂ ਸਪਸ਼ਟ ਕਰਦਾ ਜਿੱਥੇ
ਅਸੀਂ ਵੀ ਤੇ ਇਹਨਾਂ ਹੀ ਲੋਕਾਂ ਦੇ ਵਿੱਚੋਂ ਆ ਨਾ, ਅਸੀਂ ਕਿਤੇ ਵੱਖਰੇ ਥੋੜੀ ਆ। ਅਸੀਂ ਵੀ ਇਹਨਾਂ ਹੀ ਲੋਕਾਂ ਦੇ ਵਿੱਚੋਂ ਆ, ਅਸੀਂ ਕਿਤੇ ਵੱਖਰੇ ਆ। ਜੇ ਲੋਕ ਖਰਾਬ ਹੁੰਦੇ ਆ ਤੇ ਉਹ ਸਾਡੇ ਭੈਣ ਭਰਾ ਆ, ਅਸੀਂ ਕੋਈ ਖਰਾਬ ਨਹੀਂ ਕਰਨਾ ਚਾਹੁੰਦੇ।
ਕੋਈ ਮੁਸ਼ਕਲ ਦੋ ਘੰਟੇ ਵਾਸਤੇ ਮੁਸ਼ਕਲ ਆ ਨਾ, ਤੇ ਸਦਾ ਵਾਸਤੇ ਜਿਹੜੇ ਚੌਵੀ ਘੰਟੇ ਦਿਨ ਲੱਗਦਾ, ਦੋ ਘੰਟੇ ਦੀ ਕਿਹੜੀ ਐਡੀ ਵੱਡੀ ਕੋਈ ਮੁਸ਼ਕਲ ਨਹੀਂ ਗੀ। ਲੋਕ ਸਾਡੇ ਨਾਲ ਆ, ਸਿਰਫ ਜ਼ਬਰ ਕਰ ਰਹੀ ਆ ਪੰਜਾਬ ਸਾਡੇ ਨਾਲ। ਇੱਕ ਬੰਨੇ ਪੰਜਾਬ ਸਰਕਾਰ ਕਹਿ ਰਹੀ ਵੀ ਕਿਸਾਨਾਂ ਦੇ ਨਾਲ ਆ, ਦੂਸਰੇ ਬੰਨੇ ਸਾਨੂੰ ਇੱਥੇ ਡਿਟੇਨ ਕੀਤਾ। ਸਾਨੂੰ ਸ਼ੰਭੂ ਤੋਂ ਵੀ ਚਾਰ ਸੌ ਵੀ ਨਾ ਕੋਈ ਸਰਕਾਰ ਵੇਖੀ ਅਜੇ ਤੱਕ ਜਿਹੜੀ ਗੱਲਬਾਤ ਕਰਨ ਵਾਸਤੇ ਚੁੱਕ ਕੇ ਲੈ ਜਾਂਦੀ। ਇਦਾਂ ਦੇ ਖਾੜਕੂ ਧਿਰਾਂ ਨੂੰ ਵੀ ਅਜੇ ਤੱਕ ਨਹੀਂ, ਪਹਿਲੀ ਵਾਰ ਇਤਿਹਾਸ ਹੋਇਆ ਹੈ। ਹਾਂਜੀ, ਉਹਦੇ ਬਿਲਕੁਲ ਸਰਕਾਰ ਨੇ ਸਾਡਾ ਧੱਕਾ ਕੀਤਾ। ਅਸੀਂ ਬੈਠੇ ਹਾਂ, ਬਿਲਕੁਲ ਅਸੀਂ ਰਸਤਾ ਵੀ ਜਾਮ ਨਹੀਂ ਸੀ ਕੀਤਾ। ਅਸੀਂ ਦੋ ਬੰਨੇ ਰਸਤਾ ਛੱਡਿਆ ਸੀ ਲੋਕਾਂ ਲੰਘਣ ਵਾਸਤੇ, ਉੱਥੇ ਹਰਿਆਣਾ ਸਰਕਾਰ ਨੇ ਛੱਡਿਆ ਸੀ। ਉੱਥੇ ਕੀ ਹਾਈ ਕੋਰਟ ਦੀ ਗੱਲ ਮੰਨੀ ਗਈ ਆ? ਨਹੀਂ ਮੰਨੀ ਗਈ। ਹਾਈ ਕੋਰਟ ਨੇ ਆਖਿਆ ਵੀ ਰਸਤਾ ਖੋਲੋ, ਹਰਿਆਣਾ ਸਰਕਾਰ ਨੂੰ ਬੋਲਿਆ, ਪੰਜਾਬ ਸਰਕਾਰ ਨੂੰ ਬੋਲਿਆ, ਸਾਡੇ ਪੰਜਾਬ ਸਰਕਾਰ ਇਸ ਤਰ੍ਹਾਂ ਦੇ ਮੇਰੇ ਖਿਆਲ ਅਹਿਮਦ ਸ਼ਾਹ ਅਬਦਾਲੀ ਆਇਆ, ਉਹਨੇ ਸਾਡੇ ਨਾਲ ਨਹੀਂ ਕੀਤਾ, ਉਹਨੇ ਵੀ ਇਦਾਂ ਨਹੀਂ ਲੋਕਾਂ ਨੇ ਜਨਤਾ ਨਾਲ ਕੀਤਾ ਜਿੱਦਾਂ ਇਹ ਸਾਡੇ ਨਾਲ ਹੋਰ ਕਰ ਰਹੇ ਨੇ। ਬਿਲਕੁਲ ਸਾਡੇ ਹੱਕਾਂ ਤੇ ਇੱਕ ਡਾਕਾ ਵੱਜ ਰਿਹਾ ਆ। ਠੀਕ ਹੈ, ਦੋ ਘੰਟੇ ਲੋਕ ਖਰਾਬ ਹੋਣਗੇ।
ਨੂੰ ਰੋਕਿਆ ਜਾ ਰਿਹਾ। ਇੱਕ ਦੂਰ ਦੀ ਤਸਵੀਰ ਦਿਖਾ ਦਿਓ, ਇੱਕ ਉਹ ਤਸਵੀਰ ਦਿਖਾ ਦਿਓ। ਅਗਲੇ ਪਾਸੇ ਕੁਝ ਬਾਬੇ ਅਗਲੇ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਵਾ। ਚਾਰ ਚੁਫੇਰੇ ਇਸ ਟਾਈਮ ਦੇ ਉੱਤੇ ਜੇ ਆਪਾਂ ਦੇਵੀਦਾਸਪੁਰੇ ਫਾਟਕ ਦੀ ਗੱਲ ਕਰਦੇ ਹਾਂ, ਦੇਵੀਦਾਸਪੁਰੇ ਤੇ ਇਸ ਟਾਈਮ ਭਾਰੀ ਪੁਲਿਸ ਬਲ ਲਾ ਕੇ ਰੋਕਿਆ ਜਾ ਰਿਹਾ ਵਾ। ਇਸ ਟਾਈਮ ਦੇ ਉੱਤੇ ਇੱਕ ਤਸਵੀਰ ਸਾਂਝੀ ਕਰ ਦਿਓ ਸਾਹਮਣੇ ਕਿ ਅਗਲੇ ਪਾਸੇ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ।
ਬਾਬੇ ਸੀ, ਬਜ਼ੁਰਗ ਸੀ ਕੁਛ, ਉਹ ਅਗਲੇ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਦੇਵੀਦਾਸਪੁਰਾ ਟਰੈਕ ਰੋਕਣਾ ਵਾ ਅੱਜ, ਤੇ ਉਹ ਟਰੈਕ ਤੋਂ ਪਹਿਲੋਂ ਹੀ, ਉਹਨਾਂ ਨੂੰ ਪਹੁੰਚਣ ਤੋਂ ਪਹਿਲੋਂ ਪੈਲੀਆਂ ਦੇ ਵਿੱਚ ਪੁਲਿਸ ਵਾਲਿਆਂ ਨੇ ਅਗਲੇ ਪਾਸੇ ਜਾ ਕੇ ਰੋਕ ਲਿਆ ਗਿਆ ਵਾ, ਕਿਉਂਕਿ ਬਾਰ-ਬਾਰ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਅਸੀਂ ਰੇਲਵੇ ਟਰੈਕ ਬੰਦ ਹੋਣ ਨਹੀਂ ਦੇਵਾਂਗੇ, ਰੇਲਵੇ ਟਰੈਕ ਬੰਦ ਨਹੀਂ ਹੋਣ ਦੇਵਾਂਗੇ, ਰੇਲਵੇ ਟਰੈਕ ਤਾਂ ਕਿਸੇ ਨੂੰ ਨਹੀਂ ਜਾਣ ਦੇਵਾਂਗੇ। ਚਾਰ ਚੁਫੇਰੇ ਹੀ ਪੁਲਿਸ ਬਲ ਭਾਰੀ ਤਾਦਾਦ ਦੇ ਵਿੱਚ ਲਗਾ ਦਿੱਤਾ ਗਿਆ ਵਾ। ਇਸ ਟਾਈਮ ਦੇਵੀਦਾਸਪੁਰੇ ਦੀਆਂ ਤਸਵੀਰਾਂ ਵਾ, ਜਿੱਥੇ ਕਾਲ ਦਿੱਤੀ ਗਈ ਸੀ ਕਿਸਾਨ ਜਥੇਬੰਦੀਆਂ ਵੱਲੋਂ, ਕਾਲ ਦਿੱਤੀ ਗਈ ਸੀ ਕਿ ਅਸੀਂ ਦੋ ਘੰਟੇ ਵਾਸਤੇ ਸੰਕੇਤਕ ਪ੍ਰੋਟੈਸਟ ਕਰਨਾ ਵਾ। ਪੁਲਿਸ ਬਲ ਭਾਰੀ ਤਾਦਾਦ ਕਰ ਭਾਰੀ ਗਿਣਤੀ ਵਿੱਚ ਤਾਇਨਾਤ ਹੈ ਇਸ ਟਾਈਮ ਦੇ ਉੱਤੇ, ਤੇ ਪ੍ਰਸ਼ਾਸਨ ਬਾਰ-ਬਾਰ ਇਹੋ ਗੱਲ ਕਹਿ ਰਿਹਾ ਕਿ ਅਸੀਂ ਰੇਲਵੇ ਟਰੈਕ ਜਿਹੜਾ ਹੈਗਾ ਉਹ ਬੰਦ ਨਹੀਂ ਕਰਨ ਦੇਵਾਂਗੇ, ਕਿਉਂਕਿ ਜੋ ਕਾਨੂੰਨ ਆ, ਕਾਨੂੰਨ ਦੇ ਹਿਸਾਬ ਦੇ ਨਾਲ ਕਿਸੇ ਨੂੰ ਇਜਾਜ਼ਤ ਨਹੀਂ ਗੀ ਰੇਲਵੇ ਟਰੈਕ ਬੰਦ ਕਰਨ ਦੀ, ਰੋਡ ਬੰਦ ਕਰਨ ਦੀ। ਦੂਜੇ ਪਾਸੇ ਜਦੋਂ ਕਿਸਾਨ ਗੱਲਬਾਤ ਕਰਦੇ ਆ, ਜਦੋਂ ਆਪਸ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਹੈ, ਇਹੋ ਗੱਲ ਕਹੀ ਜਾ ਰਹੀ ਆ ਕਿ ਫਿਰ ਸਾਡੀਆਂ ਹੱਕੀ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ, ਰੇਲਵੇ ਟਰੈਕ ਬੰਦ ਕਰਨ ਦੀ ਨੌਬਤ ਕਿਉਂ ਆ ਰਹੀ ਆ। ਇਹ ਗੱਲ ਕਹੀ ਜਾਏ ਕਿ ਰੇਲਵੇ ਟਰੈਕ ਬੰਦ ਕਰਨ ਦੀ ਨੌਬਤ ਕਿਉਂ ਆ ਰਹੀ ਆ। ਇਹਦੇ ਵਾਸਤੇ ਜ਼ਰੂਰ ਸੋਚਣ ਵਾਸਤੇ ਸ਼ਾਇਦ ਸਰਕਾਰ ਵੀ ਮਜਬੂਰ ਹੋਊਗੀ, ਪਰ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਲੋਕਾਂ ਵੱਲੋਂ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਬਲ ਚਾਰ ਚੁਫੇਰੇ ਆ, ਦੋ ਲੇਅਰ ਦੀ ਚੱਲੀ ਹੋਈ ਰੇਲ ਸੀ, ਅਸਮ ਲੰਘ ਰਹੀ ਆ। ਇੱਕ ਪਾਸੇ ਕਿਸਾਨਾਂ ਦਾ ਪ੍ਰੋਟੈਸਟ ਜਿਹੜੇ ਕਿ ਆਣ ਕੇ ਖਲੋਤੇ ਹੋਏ ਆ। ਰੇਲਵੇ ਟਰੈਕ ਪ੍ਰਸ਼ਾਸਨ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਬੰਦ ਨਹੀਂ ਹੋਣ ਦੇਵਾਂਗੇ, ਰੇਲਵੇ ਟਰੈਕ ਬੰਦ ਨਹੀਂ ਹੋਊਗਾ। ਰੇਲ ਵੀ ਚੱਲ ਰਹੀ ਆ, ਆਵਾਜਾਈ ਵੀ ਚੱਲ ਰਹੀ ਆ। ਤੁਸੀਂ ਉਹ ਤਸਵੀਰਾਂ ਵਾ, ਪ੍ਰਸ਼ਾਸਨ ਭਾਰੀ ਗਿਣਤੀ ਦੇ ਵਿੱਚ ਤਾਇਨਾਤ ਆ ਤੇ ਕਿਸਾਨ ਜਿਹੜੇ ਇੱਥੇ ਪਹੁੰਚਣੇ ਚਾਲੂ ਹੋ ਚੁੱਕੇ ਆ। ਇਸ ਟਾਈਮ ਜਿਹੜਾ ਕਿ ਰੇਲਵੇ ਟਰੈਕ ਬੰਦ ਕਰਨ ਦੀ ਕਵਾਇਦ ਚਾਲੂ ਹੋ ਚੁੱਕੀ ਆ, ਰੇਲਵੇ ਟਰੈਕ ਅਗਲਾ ਬੰਦ ਕਰਤਾ ਗਿਆ ਵਾ। ਜਿਹੜਾ ਪਿਛਲਾ ਸੀ ਜਿੱਥੇ ਕਿ ਭਾਰੀ ਪੁਲਿਸ ਬਲ ਲੱਗਾ ਸੀ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਲੀਆਂ ਸੀ, ਉਸ ਰੇਲਵੇ ਟਰੈਕ ਤੋਂ ਬਾਅਦ ਦੇ ਵਿੱਚ ਹੁਣ ਦੂਸਰੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਪਹੁੰਚ ਚੁੱਕੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਹੜੀ ਜਗ੍ਹਾ ਜੀ ਆਪਾਂ ਇਸ ਟਾਈਮ ਦੇ ਉੱਤੇ?
ਇਹ ਜੀ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰ ਦੇ ਨਜ਼ਦੀਕ ਨਿੱਜਰਪੁਰਾ ਜਿਹੜਾ ਵਾ ਫਾਟਕ ਆ, ਵਡਾਲਾ ਜੌਲ ਦੇ ਨਜ਼ਦੀਕ। ਉਸ
ਰੋਕਿਆ ਜਾ ਰਿਹਾ ਸੀ, ਤੁਹਾਨੂੰ ਪਹੁੰਚਣ ਦਿੱਤਾ ਜਾ ਰਿਹਾ ਸੀ?
ਬਿਲਕੁਲ ਜੀ, ਸਾਡੇ ਨਾਲ ਸਵੇਰ ਦਾ ਇੰਨਾ ਜਿਹੜਾ ਪੰਜਾਬ ਪੁਲਿਸ ਨੇ ਤਸ਼ੱਦਦ ਢਾਇਆ ਵਾ, ਜਿੱਥੇ ਅਸੀਂ ਬੰਦੇ ਚਾਰ ਇਕੱਠੇ ਕਰਦੇ ਆ ਉੱਥੇ ਹੀ ਜਿਹੜੇ ਆ ਸਾਡੇ ਆਗੂ ਜਿਹੜੇ ਆ ਘਰਾਂ ਦੇ ਵਿੱਚ ਅੱਜ ਰਾਤ ਬਾਰਾਂ ਵਜੇ ਤੋਂ ਜਿਹੜੇ ਆ ਡਿਟੇਨ ਕਰਕੇ ਰੱਖੇ ਆ। ਫੋਰਸਾਂ ਜਿਹੜੀਆਂ ਸਾਡੇ ਘਰਾਂ ਦੇ ਵਿੱਚ ਬਿਠਾਈਆਂ ਵਾ। ਅਸੀਂ ਕਹਿੰਦੇ ਵੀ ਅਸੀਂ ਜਦੋਂ ਭਗਵੰਤ ਮਾਨ ਸਰਕਾਰ ਨੂੰ ਕਈ ਦਿਨਾਂ ਤੋਂ ਇਸ ਗੱਲ ਦੀ ਚੇਤਾਵਨੀ ਦੇ ਰਹੇ ਆ ਕਿ ਅਸੀਂ ਦੋ ਘੰਟੇ ਸੰਕੇਤਕ ਜਿਹੜਾ ਜਾਮ ਕਰਾਂਗੇ, ਅਗਰ ਨਹੀਂ ਭਗਵੰਤ ਮਾਨ ਸਰਕਾਰ ਜੇ ਪੰਜਾਬ ਦੇ ਲੋਕਾਂ ਵਾਸਤੇ ਕੋਈ ਸੁਹਿਰਦਤਾ ਵਿਖਾਉਂਦੀ ਆ ਤੇ ਉਹਨਾਂ ਨੂੰ ਚਾਹੀਦਾ ਜਿਹੜਾ ਕੇਂਦਰ ਨੇ ਖਰੜਾ ਭੇਜਿਆ ਸੀਗਾ ਉਹਦਾ ਜਿਹੜਾ ਕੋਈ ਉਹਨੂੰ ਕੇਂਦਰ ਨੂੰ ਦੋ ਟੁਕ ਜਵਾਬ ਦਿੰਦੇ। ਭਗਵੰਤ ਮਾਨ ਸਰਕਾਰ ਅਜੇ ਤੱਕ ਚੁੱਪੀ ਧਾਰ ਕੇ ਬੈਠੀ ਆ, ਉਹਨੂੰ ਦੇਸ਼ ਦੇ ਲੋਕਾਂ ਦੀ ਕੋਈ ਪਰਵਾਹ ਜਿਹੜੀ ਆ ਨਹੀਂ ਦਿਖਾਈ ਦਿੰਦੀ। ਤੋ ਇਸ ਕਰਕੇ ਅਸੀਂ ਅੱਜ ਜਿਹੜਾ ਦੋ ਘੰਟੇ ਦਾ ਸੰਕੇਤਕ ਜਾਮ ਜਿਹੜਾ ਕੀਤਾ ਵਾ ਪੂਰੇ ਪੰਜਾਬ ਦੇ ਵਿੱਚ, ਅਗਰ ਨਾ ਹੋਇਆ ਭਗਵੰਤ ਮਾਨ ਇਹਦੇ ਤੇ ਚੁੱਪੀ ਤੋੜੀ ਭਗਵੰਤ ਮਾਨ ਨੇ, ਤੇ ਅਸੀਂ ਸੋਲਾਂ ਤਰੀਕ ਤੋਂ ਡੀਸੀ ਦਫ਼ਤਰਾਂ ਤੇ ਸੋਲਾਂ, ਸਤਾਰਾਂ, ਅਠਾਰਾਂ ਤੇ ਉੱਨੀ ਨੂੰ ਫੇਰ ਜਿਹੜਾ ਅਸੀਂ ਆਪਣੇ ਰੇਲ ਟਰੈਕ ਦੇ ਉੱਤੇ ਆਉਣ ਦਾ ਐਲਾਨ ਕੀਤਾ ਆ ਭਗਵੰਤ ਮਾਨ ਸਰਕਾਰ, ਇਹਦੇ ਨਾਲ ਜਿਹੜੀਆਂ ਵਿਰੋਧੀ ਧਿਰਾਂ ਵਾ ਉਹ ਆਪਣੀ ਜਿਹੜੀ ਆ ਚੁੱਪੀ ਆ ਉਹ ਤੋੜਨ।
ਧੰਨਵਾਦ ਜੀ। ਸਰਵਣ ਸਿੰਘ ਪੰਧੇਰ ਸਾਡੇ ਨਾਲ ਜੁੜ ਚੁੱਕੇ ਆ।
ਇੱਕੋ ਮਿੰਟ ਸਾਨੂੰ ਦੇ ਦਿਓ, ਇੱਥੇ ਗ੍ਰਿਫਤਾਰੀਆਂ ਲਈ ਵੀ ਆਉਣੀ।
ਪੰਧੇਰ ਸਾਹਿਬ, ਗੁਰਫਤਿਹ ਸਾਂਝ ਕਰਦੇ ਆ।
ਫੜ ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਾਈ ਖਾਲਸਾ, ਦਸ ਮਿੰਟ ਸਾਨੂੰ ਦੇ ਦਿਓ, ਦਸ।
ਪੰਧਾਰ ਸਾਹਿਬ, ਪੰਧਾਰ ਸਾਹਿਬ, ਮੈਂ ਪਿਛਲੇ ਰੇਲਵੇ ਟਰੈਕ ਤੇ ਸੀ, ਉੱਥੇ ਤੇ ਲਾਗੇ ਨਹੀਂ ਫਟਕਣ ਦਿੱਤਾ ਕਿਸੇ ਨੂੰ ਵੀ, ਤੁਸੀਂ ਕਿਸ ਤਰ੍ਹਾਂ ਪਹੁੰਚ ਗਏ?
ਬਸ ਇਦਾਂ ਹੀ ਆ ਜੀ, ਫਿਰ ਕਿਸਾਨਾਂ ਦੀ ਸਵੇਰ ਦੇ ਇਕੱਠੇ ਕਰਨ ਡਏ ਹਾਂ, ਗ੍ਰਿਫਤਾਰੀਆਂ ਹੋਣ ਡੀਆਂ ਸੀਗੀਆਂ, ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਆਪਣੇ ਵਰਕਰਾਂ ਨੂੰ ਲੈ ਕੇ ਇੱਥੇ ਪਹੁੰਚਣ ਦੀ, ਔਰ ਹੁਣ ਤਾਂ ਇੱਕ ਘੰਟਾ ਵੈਸੇ ਲੰਘ ਗਿਆ, ਇੱਕ ਘੰਟਾ ਹੋਰ ਬਹਿਣਾ ਚ ਕੀ ਰੌਲਾ ਸੀਗਾ। ਨਾਲੇ ਲੜਾਈ ਕੇਂਦਰ ਸਰਕਾਰ ਨਾਲ, ਕਹਿੰਦੇ ਬਿਜਲੀ ਬੋਰਡ ਤੇ ਅਸੀਂ ਤੁਹਾਡੇ ਨਾਲ ਆ, ਪਤਾ ਨਹੀਂ ਸਾਨੂੰ ਕਿਉਂ ਕੁੱਟ ਰਹੀ ਸਰਕਾਰ।
ਪ੍ਰਸ਼ਾਸਨ ਕਹਿੰਦਾ ਕਿ ਤੁਹਾਨੂੰ ਲਾਗੇ ਨਹੀਂ ਆਉਣ ਦਿੱਤਾ ਜਾਊਗਾ, ਰੇਲਵੇ ਟਰੈਕ ਬੰਦ ਕਰਨ ਨਹੀਂ ਦਿੱਤਾ ਜਾਊਗਾ, ਪਰ ਤੁਸੀਂ ਰੇਲਵੇ ਟਰੈਕ ਬੰਦ ਕਰ ਚੁੱਕੇ ਹੋ।
ਚਲੋ ਠੀਕ ਆ, ਪੁਲਿਸ ਵਾਲੇ ਸਾਡੇ ਭਰਾ ਵਾ, ਇਹਨਾਂ ਨੂੰ ਸਾਡੇ ਖਿਲਾਫ ਵਰਤ ਰਹੀ ਆ। ਇਹ ਤੇ ਹੁਣ ਲੋਕ ਸ਼ਕਤੀ ਆ, ਜੇ ਲੋਕ ਸ਼ਕਤੀ ਵੱਧ ਕੇ ਨਿਕਲ ਆਵੇ, ਹੁਣ ਅਸੀਂ ਵੱਧ ਤੋਂ ਵੱਧ ਕਹਿੰਦੇ ਕਿਸਾਨਾਂ ਨੂੰ ਆਓ ਤੇ ਆਪੇ ਰੇਲ ਟਰੈਕ ਜਾਮ ਹੋਰ ਵੀ ਇਦਾਂ। ਇਸੇ ਤਰੀਕੇ ਨਾਲ ਸਾਡੇ ਫਿਰੋਜ਼ਪੁਰ 'ਚ ਵੀ ਰੇਲ ਟਰੈਕ ਜਾਮ ਹੋ ਗਏ ਆ, ਔਰ ਇਸੇ ਤਰੀਕੇ ਨਾਲ ਹੋਰਨਾਂ ਥਾਵਾਂ ਪੰਜਾਬ ਦੇ ਅੰਦਰ ਵੀ ਰੇਲ ਟਰੈਕ ਜਾਮ ਹੋਏ ਹੈਗੇ ਆ।
ਇਹ ਕੇਂਦਰ ਸਰਕਾਰ ਦੇ ਵਿਰੋਧ ਸੀ ਕਿ ਪੰਜਾਬ ਸਰਕਾਰ ਦੇ ਵਿਰੋਧ ਕਰ ਰਹੇ ਹੋ?
ਟੋਟਲੀ ਪੰਜਾਬ ਕੇਂਦਰ ਸਰਕਾਰ ਦੇ ਵਿਰੋਧ ਸੀਗੀ, ਪੰਜਾਬ ਸਰਕਾਰ ਦੇ ਵਿਰੋਧ ਸੀ, ਇਹਨਾਂ ਮਤਾ ਨਹੀਂ ਪਾਇਆ। ਇਹ ਕਹਿੰਦੇ ਸਾਨੂੰ ਵੀ ਤੁਹਾਡੇ ਨਾਲ ਬਹਿ ਕੇ ਅਸੀਂ ਮਤਾ ਪਾ ਦਿੰਦੇ ਹਾਂ। ਸਾਡਾ
ਦੇਵੀਦਾਸਪੁਰ ਨਾ ਪਹੁੰਚਣ ਦਾ ਕਾਰਨ ਕੀ ਸੀ ਪਹੁੰਚਣ ਦੇਣਾ?
ਪੂਰਾ ਹੀ ਆ, ਇਹ ਵੀ ਇੱਥੇ ਹੀ ਆ, ਠੀਕ ਆ, ਬਿਲਕੁਲ ਨੇੜੇ ਦੇਵੀਦਾਸਪੁਰਾ ਹੀ ਆ ਇਹ।
ਸਰਵਣ ਸਿੰਘ ਪੰਧੇਰ ਇਸ ਟਾਈਮ ਪਹੁੰਚ ਚੁੱਕੇ ਆ। ਉਹ ਕਹਿੰਦੇ ਕਿ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਕਰ ਲਈਆਂ ਗਈਆਂ ਸੀ, ਪਰ ਅਸੀਂ ਫੇਰ ਵੀ ਇੱਥੇ ਪਹੁੰਚੇ ਇਸ ਟਾਈਮ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਸ ਟਾਈਮ ਸਰਵਣ ਸਿੰਘ ਪੰਧੇਰ ਪਹੁੰਚ ਚੁੱਕੇ ਆ, ਕਲੇਰ ਰਣਜੀਤ ਸਿੰਘ ਕਲੇਰ ਬਾਲਾ ਇੱਥੇ ਪਹੁੰਚ ਚੁੱਕੇ ਆ। ਤਸਵੀਰਾਂ ਵਾ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਇਸ ਟਾਈਮ ਦੇ ਉੱਤੇ, ਜਿਹੜਾ ਕਿ ਰੇਲਵੇ ਟਰੈਕ ਬੰਦ ਕਰ ਦਿੱਤਾ ਗਿਆ ਵਾ। ਦੂਰ ਤੱਕ ਦੀ ਇੱਕ ਲੰਬੀ ਲਾਈਨ ਦਿਖਾ ਦਿਓ। ਪੁਲਿਸ ਪ੍ਰਸ਼ਾਸਨ ਸਵੇਰ ਦਾ ਜਦੋਜਹਿਦ ਕਰ ਰਿਹਾ ਸੀ ਕਿ ਸਰਵਣ ਸਿੰਘ ਪੰਧੇਰ ਨੂੰ ਜਾਂ ਉਹਨਾਂ ਦੇ ਕਿਸਾਨਾਂ ਨੂੰ ਰੇਲਵੇ ਟਰੈਕ ਤੇ ਨਾ ਪਹੁੰਚ ਦਿੱਤਾ ਜਾਵੇ, ਪਰ ਰੇਲਵੇ ਟਰੈਕ ਦੇ ਉੱਤੇ ਕਿਸਾਨ ਵੀ ਪਹੁੰਚ ਚੁੱਕੇ ਆ। ਸਰਵਣ ਸਿੰਘ ਪੰਧੇਰ ਵੀ ਪੁਲਿਸ ਦੀ ਲੁਕਾ ਛਿਪੀ ਹੁੰਦੀ ਹੁੰਦੀ ਤੋਂ ਬਚਦੇ ਹੋਏ ਇਸ ਟਾਈਮ ਦੇ ਉੱਤੇ ਫੜੋ ਫੜਾਈ ਤੋਂ ਉਹ ਰੇਲਵੇ ਟਰੈਕ ਤੇ ਪਹੁੰਚ ਚੁੱਕੇ ਆ। ਰੇਲਵੇ ਟਰੈਕ ਇਸ ਟਾਈਮ ਬੰਦ ਕਰਤਾ ਗਿਆ ਵਾ। ਇਹ ਨਿੱਜਰਪੁਰਾ ਜੀ, ਇਹ ਨਿੱਜਰਪੁਰਾ ਪੈ ਜਾਂਦਾ ਜੀ, ਨਿੱਜਰਪੁਰਾ ਫਾਟਕ ਆ, ਬਿਲਕੁਲ ਦੇਵੀਦਾਸਪੁਰ ਤੋਂ ਕੁਝ ਕਦਮ ਦੂਰੀ ਦੇ ਉੱਤੇ ਆ। ਇਹ ਕੁਝ ਕਦਮ ਦੂਰੀ ਦੇ ਉੱਤੇ ਇਸ ਟਾਈਮ ਦੇ ਉੱਤੇ। ਜੇ ਦੂਰ ਆਪਾਂ ਨਿਗਾਹ ਮਾਰੀਏ, ਮਿਹਰਬਾਨਪੁਰਾ ਜੀ, ਹਾਂ ਮਿਹਰਬਾਨਪੁਰਾ, ਨਿੱਜਰਪੁਰਾ ਬਿਲਕੁਲ ਨੇੜੇ ਨੇੜੇ ਪਿੰਡ ਹੈ। ਦੇਵੀਦਾਸਪੁਰ ਦੇ ਬਿਲਕੁਲ ਨੇੜੇ ਦੀਆਂ ਤਸਵੀਰਾਂ ਵਾ ਇਹ। ਉਹ ਤਸਵੀਰਾਂ ਤੁਹਾਡੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਸਰਵਣ ਸਿੰਘ ਪੰਧੇਰ ਪਹੁੰਚ ਚੁੱਕੇ ਆ, ਉਹਨਾਂ ਦੇ ਆਗੂ ਸਾਹਿਬਾਨ ਪਹੁੰਚ ਚੁੱਕੇ ਆ। ਜੇ ਰਾਤ ਦੀਆਂ ਤਸਵੀਰਾਂ ਸੀ, ਜੋ ਕਿਹਾ ਜਾ ਰਿਹਾ ਸੀ ਕਿ ਫੜੋ ਫੜਾਈ ਹੋ ਚੁੱਕੀ ਆ, ਕਿਸਾਨ ਆਗੂ ਨੂੰ ਘਰਾਂ ਦੇ ਵਿੱਚ ਅਰੈਸਟ ਕਰ ਲਿਆ ਗਿਆ ਸੀ, ਪਰ ਇਸ ਟਾਈਮ ਦੇ ਉੱਤੇ ਸਰਵਣ ਸਿੰਘ ਪੰਧੇਰ, ਉਹਨਾਂ ਦੇ ਸਾਥੀ ਜਿਹੜੇ ਆ ਉਹ ਰੇਲਵੇ ਟਰੈਕ ਤੇ ਪਹੁੰਚ ਚੁੱਕੇ ਆ। ਪ੍ਰਸ਼ਾਸਨ ਦੀਆਂ ਰੋਕਾਂ ਟੁੱਟ ਚੁੱਕੀਆਂ ਵਾ ਇਸ ਟਾਈਮ ਦੇ ਉੱਤੇ। ਪ੍ਰਸ਼ਾਸਨ ਸਵੇਰ ਦਾ ਪੱਬਾਂ ਭਾਰ ਸੀ ਕਿ ਜਿਹੜਾ ਕਿ ਇਸ ਦੇਵੀਦਾਸਪੁਰਾ ਟਰੈਕ ਬੰਦ ਨਹੀਂ ਹੋਣ ਦਿੱਤਾ ਜਾਊਗਾ। ਪ੍ਰਸ਼ਾਸਨ ਨੇ ਬਾਰ-ਬਾਰ ਮੀਡੀਆ 'ਚ ਇੱਕੋ ਬਾਈਟ ਦਿੱਤੀ ਸੀ ਕਿ ਅਸੀਂ ਰੇਲਵੇ ਟਰੈਕ ਦੋ ਘੰਟੇ ਵਾਸਤੇ ਬੰਦ ਨਹੀਂ ਹੋਣ ਦੇਵਾਂਗੇ। ਇੱਕ ਘੰਟੇ ਦਾ ਹੁਣੇ ਸਰਵਣ ਸਿੰਘ ਪੰਧੇਰ ਸਾਡੇ ਨਾਲ ਗੱਲ ਕਰ ਰਹੇ ਸੀ, ਕਹਿੰਦੇ ਇੱਕ ਘੰਟੇ ਦਾ ਸਮਾਂ ਲੰਘ ਚੁੱਕਾ ਵਾ, ਇੱਕ ਘੰਟਾ ਅਸੀਂ ਹੋਰ ਜਿਹੜਾ ਵਾ ਰੇਲਵੇ ਟਰੈਕ ਬੰਦ ਰੱਖਾਂਗੇ। ਇਸ ਟਾਈਮ ਦੇ ਉੱਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਤਾਦਾਦ ਦੇ ਵਿੱਚ ਇਸ ਟਾਈਮ ਦੇ ਉੱਤੇ ਪਹੁੰਚ ਚੁੱਕੇ ਆ ਕਿਸਾਨ ਆਗੂ ਸਾਹਿਬਾਨ ਪਹੁੰਚ ਚੁੱਕੇ ਆ, ਕਿਸਾਨ ਪਹੁੰਚ ਚੁੱਕੇ ਆ। ਵੱਡੀ ਗਿਣਤੀ ਦੇ ਵਿੱਚ ਇਸ ਟਾਈਮ ਦੇ ਉੱਤੇ ਰੇਲਵੇ ਟਰੈਕ ਨੂੰ ਬੰਦ ਕਰ ਦਿੱਤਾ ਗਿਆ ਵਾ। ਇਸ ਟਾਈਮ ਰੇਲਵੇ ਟਰੈਕ ਨੂੰ ਅੰਮ੍ਰਿਤਸਰ ਤੋਂ ਜਿਹੜਾ ਦਿੱਲੀ ਨੂੰ ਜਾਂਦਾ ਹੋਇਆ ਰੇਲਵੇ ਟਰੈਕ ਸੀ, ਜਿਹੜਾ ਮੇਨ ਰੇਲਵੇ ਟਰੈਕ ਆ ਦੇਵੀਦਾਸਪੁਰ ਦੇ ਬਿਲਕੁਲ ਨੇੜੇ, ਉਹ ਰੇਲਵੇ ਟਰੈਕ ਬੰਦ ਕਰਤਾ ਗਿਆ ਵਾ। ਭਾਰੀ ਤਾਦਾਦ ਦੇ ਵਿੱਚ ਇਸ ਟਾਈਮ ਦੇ ਉੱਤੇ ਕਿਸਾਨ ਜਿਹੜੇ ਪਹੁੰਚਣੇ ਇੱਥੇ ਚਾਲੂ ਹੋ ਚੁੱਕੇ ਆ। ਇੱਕ ਵਾਰੀ ਲੰਬੀ ਕਤਾਰ ਗੱਡੀਆਂ ਦੀ ਦਿਖਾ ਦਿਓ, ਮੈਂ ਗੁਰਮੀਤ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕਰ ਦਿਓ, ਕਿਉਂਕਿ ਉਸ ਲੋਕੇਸ਼ਨ ਤੇ ਸਰਵਣ ਸਿੰਘ ਪੰਧੇਰ ਪਹੁੰਚ ਚੁੱਕੇ ਆ, ਨਾਲ ਆਗੂ ਸਾਹਿਬਾਨ ਪਹੁੰਚੇ ਆ, ਬੀਬੀਆਂ ਵੀ ਇੱਥੇ ਪਹੁੰਚ ਚੁੱਕੀਆਂ ਵਾ। ਜੇ ਆਪਾਂ ਦੇਵੀਦਾਸਪੁਰ ਟਰੈਕ ਦੀ ਗੱਲ ਕਰਦੇ ਹਾਂ, ਦੇਵੀਦਾਸਪੁਰ ਕਿਸੇ ਨੂੰ ਨਹੀਂ ਪਹੁੰਚ ਦਿੱਤਾ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਰੂਪੋਵਾਲੀ ਤੋਂ।
ਰੋਕਿਆ ਗਿਆ ਸੀ ਤੁਹਾਨੂੰ ਵੀ ਇੱਥੇ ਪਹੁੰਚਣ?
ਹਾਂਜੀ, ਰੋਕਿਆ ਗਿਆ ਸੀ।
ਤੇ ਰੋਕਾ ਤੋੜ ਕੇ ਪਹੁੰਚੇ ਹੁਣ?
ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਕਿ ਨਹੀਂ ਜਾਣਾ। ਅਸੀਂ ਕਿਹਾ ਕਿ ਅਸੀਂ ਸ਼ਾਂਤਮਈ ਧਰਨਾ ਲਾਉਣਾ ਵਾ, ਸਾਨੂੰ ਲਾਉਣ ਦਿਓ। ਤੁਸੀਂ ਵੀ ਸਾਡੇ ਜੱਟ ਭਰਾ ਜੇ, ਅਸੀਂ ਵੀ ਤੁਹਾਡੀਆਂ ਭੈਣਾਂ ਵਾ। ਤੇ ਪਰ ਅਸੀਂ ਛੇ ਸੱਤ ਜਾਣੇ ਹਾਂ ਜਿਨ੍ਹਾਂ ਨੇ ਜਨਕਾਰਾ ਲਾ ਕੇ ਆਪਾਂ ਰੇਲ ਤੇ ਬਹਿ ਗਏ। ਹਾਂਜੀ।
ਬੀਬੀ ਜੀ ਕਹਿੰਦੇ ਕਿ ਅਸੀਂ ਜੈਕਾਰਾ ਲਾ ਕੇ ਅੱਗੇ ਵੱਧ ਕੇ ਇਸ ਟਾਈਮ ਰੇਲਵੇ ਫਾਟਕ ਤੇ ਪਹੁੰਚ ਚੁੱਕੇ ਹਾਂ। ਵੱਡਾ ਇਕੱਠ ਇਸ ਟਾਈਮ ਦੇ ਉੱਤੇ ਹੋ ਚੁੱਕਾ ਵਾ। ਰੇਲਵੇ ਟਰੈਕ ਨੂੰ ਬੰਦ ਕਰ ਦਿੱਤਾ ਗਿਆ ਵਾ। ਰੇਲਵੇ ਟਰੈਕ ਬੰਦ ਸੀ, ਦੋ ਘੰਟੇ ਦੀ ਕਵਾਇਦ ਸੀ ਜਿਹੜਾ ਕਿ ਰੇਲਵੇ ਟਰੈਕ ਬੰਦ ਕਰਨ ਦੀ, ਤੇ ਪ੍ਰਸ਼ਾਸਨ ਦੀਆਂ ਰੋਕਾਂ ਤੋੜਦੇ ਹੋਏ ਪ੍ਰਸ਼ਾਸਨ ਨੇ ਆਪਣੀ ਪੂਰੀ ਜਦੋਜਹਿਦ ਕੀਤੀ ਕਿ ਸਰਵਣ ਸਿੰਘ ਪੰਧੇਰ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਰੇਲਵੇ ਟਰੈਕ ਤੇ ਨਾ ਪਹੁੰਚ ਪਹੁੰਚ ਸਕਣ, ਪਰ ਇਹ ਪਹੁੰਚ ਚੁੱਕੇ ਆ ਇਸ ਟਾਈਮ ਤੇ।
ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਨਾਲ ਧੱਕਾਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕਾਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਇਸ ਟਾਈਮ ਰੇਲਵੇ ਟਰੈਕ ਜਿਹੜਾ ਵਾ ਉਹ ਬੰਦ ਕਰ ਦਿੱਤਾ ਗਿਆ ਵਾ। ਦੋ ਘੰਟੇ ਦਾ ਸੰਕੇਤਕ ਪ੍ਰੋਟੈਸਟ ਸੀ। ਸਰਵਣ ਸਿੰਘ ਪੰਧੇਰ ਉਹਨਾਂ ਨੇ ਕਹਿਤਾ ਕਿ ਦੋ ਘੰਟੇ ਦਾ ਸੰਕੇਤਕ ਪ੍ਰੋਟੈਸਟ ਸੀ, ਅਸੀਂ ਕਰਨਾ ਸੀ, ਸਾਨੂੰ ਰੋਕਿਆ ਗਿਆ, ਸਾਡੇ ਆਗੂ ਸਾਹਿਬਾਨ ਫੜੇ ਗਏ, ਪਰ ਅਸੀਂ ਫਿਰ ਵੀ ਪਹੁੰਚ ਚੁੱਕੇ ਹਾਂ। ਮਾਤਾ ਜੀ, ਬਜ਼ੁਰਗ ਸਾਡੇ ਕੋਲ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਅਸੀਂ ਕਕੜਾਂ ਤੋਂ। ਹਾਂ, ਹਾਂਜੀ ਹਾਂਜੀ, ਇਕੱਠੇ ਹੋ ਗਏ।
ਰੋਕਿਆ ਜਾ ਰਿਹਾ ਸੀ ਰਸਤੇ ਤੇ? ਕਿੰਨੇ ਕੁ ਕਿੰਨੇ ਕੁ ਥਾਵਾਂ ਤੇ
ਨਹੀਂ ਰੋਕਿਆ ਨੀ ਕਿਸੇ ਥਾਂ ਤੋਂ ਵੀ, ਇਕੱਠੇ ਹੋ ਕੇ ਆਏ ਆ।
ਇਕੱਠੇ ਹੋ ਕੇ ਆਏ ਹੋ
ਹਾਂਜੀ, ਇਕੱਠੇ ਹੋ ਕੇ ਆਏ। ਹਾਂ, ਪੰਧੇਰ ਸਾਹਿਬ ਦੇ ਨਾਲ।
ਪੰਧੇਰ ਸਾਹਿਬ ਦੇ ਨਾਲ ਆਏ।
ਹਾਂ ਹਾਂਜੀ।
ਹੋਰ ਜੀ?
ਐਡਾ ਸਾਡੀਆਂ ਮਾਤਾ ਦਾ ਜਜ਼ਬਾ ਆ, ਇਹ ਕਿ ਸਰਕਾਰਾਂ ਰੋਕ ਸਕਦੀਆਂ? ਇੱਧਰ ਤੁਸੀਂ ਜਾਇਜ਼ਾ ਲਾ ਲਓ, ਜੇ ਸਾਡੀਆਂ ਇਹਨਾਂ ਮਾਤਾ ਨੂੰ ਨਹੀਂ ਸਰਕਾਰਾਂ ਰੋਕ ਸਕਦੀਆਂ ਤੇ ਸਾਨੂੰ ਕਿਹੜੇ ਤਰੀਕੇ ਨਾਲ ਰੋਕ ਲੈਣਗੀਆਂ? ਇਹ ਸਰਕਾਰ ਦੇ ਭਰਮ ਆ ਕਿ ਇਹਨਾਂ ਹੱਕ ਮੰਗਦੇ ਨੂੰ ਅਸੀਂ ਰੋਕ ਸਕਾਂਗੇ।
ਇਸ ਟਾਈਮ ਪ੍ਰਸ਼ਾਸਨ ਦੀ ਨਫਰੀ ਇਸ ਫਾਟਕ ਤੇ ਥੋੜੀ ਸੀ। ਦੇਵੀਦਾਸਪੁਰੇ ਕਾਲ ਦਿੱਤੀ ਗਈ ਸੀ, ਦੇਵੀਦਾਸਪੁਰੇ ਭਾਰੀ ਤਾਦਾਦ ਵਿੱਚ ਪੁਲਿਸ ਪ੍ਰਸ਼ਾਸਨ ਲੱਗਾ ਸੀ। ਇੱਥੇ ਰੋਕਾਂ ਜਿਹੜੀਆਂ ਲਾਈਆਂ ਗਈਆਂ, ਰੋਕਿਆ ਗਿਆ, ਪਰ ਸਰਵਣ ਸਿੰਘ ਪੰਧੇਰ ਤੇ ਉਹਨਾਂ ਦੇ ਆਗੂ ਸਾਹਿਬਾਨ ਹੋਰ ਸੀ ਜਿਹੜੇ ਉਹ ਪਹੁੰਚ ਚੁੱਕੇ ਆ ਤੇ ਰੇਲਵੇ ਟਰੈਕ ਜਿਹੜਾ ਵਾ ਸੰਕੇਤਕ ਪ੍ਰੋਟੈਸਟ ਜਿਹੜਾ ਸੀ ਦੋ ਘੰਟੇ ਵਾਸਤੇ ਉਹ ਬੰਦ ਕਰ ਦਿੱਤਾ ਗਿਆ ਵਾ। ਇਸ ਟਾਈਮ ਤੇ ਰੇਲਵੇ ਟਰੈਕ ਜੋ ਕਾਲ ਦਿੱਤੀ ਗਈ ਸੀ ਕਿਸਾਨ ਆਗੂਆਂ ਵੱਲੋਂ ਕਿ ਦੋ ਘੰਟੇ ਵਾਸਤੇ ਅਸੀਂ ਰੇਲਵੇ ਟਰੈਕ ਬੰਦ ਕਰਾਂਗੇ, ਤੇ ਉਹ ਕਵਾਇਦ ਚਾਲੂ ਹੋ ਚੁੱਕੀ ਆ। ਦੋ ਘੰਟੇ ਵਾਸਤੇ ਬੰਦ ਕਰ ਦਿੱਤਾ ਗਿਆ ਵਾ। ਤਕਰੀਬਨ ਇੱਕ ਘੰਟੇ ਦਾ ਸਮਾਂ ਲੰਘ ਚੁੱਕਾ ਵਾ। ਇੱਕ ਤੋਂ ਤਿੰਨ ਵਜੇ ਤੱਕ ਦੀ ਜਿਹੜੀ ਕਵਾਇਦ ਸੀ ਕਿ ਅਸੀਂ ਬੰਦ ਕਰਾਂਗੇ ਰੇਲਵੇ ਟਰੈਕ, ਤੇ ਉਸ ਰੇਲਵੇ ਟਰੈਕ ਨੂੰ ਬੰਦ ਕਰ ਦਿੱਤਾ ਗਿਆ ਵਾ। ਇੱਕ ਪਾਸੇ ਪੁਲਿਸ ਦੀ ਭਾਰੀ ਜਦੋਜਹਿਦ ਕਿ ਦੇਵੀਦਾਸਪੁਰਾ ਜਿਹੜਾ ਰੇਲਵੇ ਟਰੈਕ ਆ ਉਹ ਕਿਸੇ ਤਰ੍ਹਾਂ ਵੀ ਬੰਦ ਨਹੀਂ ਕੀਤਾ ਜਾਊਗਾ, ਪਰ ਦੇਵੀਦਾਸਪੁਰ ਦੇ ਨਾਲ ਹੀ ਜਿਹੜਾ ਛੋਟਾ ਜਿਹਾ ਪਿੰਡ ਹੈ ਦੇਵੀਦਾਸਪੁਰ ਦੇ ਨੇੜੇ ਤੋਂ ਦੂਜਾ ਫਾਟਕ ਆਏ, ਇਹ ਫਾਟਕ ਬੰਦ ਕਰ ਦਿੱਤਾ ਗਿਆ ਵਾ। ਇਸ ਟਾਈਮ ਦੇ ਉੱਤੇ ਰੇਲਵੇ ਟਰੈਕ ਬੰਦ ਕਰ ਦਿੱਤਾ ਗਿਆ ਵਾ। ਤਕਰੀਬਨ ਦੋ ਘੰਟੇ ਦਾ ਸਮਾਂ ਸੀ ਜਿਹਦੇ ਵਿੱਚੋਂ ਸਰਵਣ ਸਿੰਘ ਪੰਧੇਰ ਵੀ ਦੱਸ ਰਹੇ ਸੀ ਕਿ ਤਕਰੀਬਨ ਇੱਕ ਘੰਟੇ ਦਾ ਉਹ ਕਹਿੰਦੇ ਸਮਾਂ ਲੰਘ ਚੁੱਕਾ ਵਾ, ਤਾਂ ਅਸੀਂ ਇੱਕ ਘੰਟਾ ਹੋਰ ਜਿਹੜਾ ਵਾ ਉਹ ਸੰਕੇਤਕ ਪ੍ਰੋਟੈਸਟ ਕਰਾਂਗੇ।